ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਦੀ ਕਲਾਸ ਦੇ ਵਿੱਚ ਅਸੀਂ ਕਰਾਂਗੇ ਭਾਰਤੀ ਸੰਵਿਧਾਨ ਸਭਾ ਦੇ ਨਾਲ ਰਿਲੇਟਡ ਕੁਝ ਇੰਪੋਰਟੈਂਟ ਐਮਸੀਕਿਊ। ਜਿਵੇਂ ਕਿ ਤੁਹਾਨੂੰ ਪਤਾ ਹੈ, ਭਾਰਤੀ ਸੰਵਿਧਾਨ ਦੇ ਵਰਤਮਾਨ ਸਮੇਂ ਪੱਚੀ ਭਾਗ ਆ ਤੇ ਭਾਰਤੀ ਸੰਵਿਧਾਨ ਹਰੇਕ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਬਹੁਤ ਡਿਟੇਲ ਦੇ ਵਿੱਚ ਪੁੱਛਿਆ ਜਾਂਦਾ, ਤੇ ਇਸ ਕਰਕੇ ਮੈਂ ਭਾਰਤੀ ਸੰਵਿਧਾਨ ਦੇ ਨਾਲ ਰਿਲੇਟਡ ਤੁਹਾਡੀਆਂ ਡਿਟੇਲ ਦੇ ਵਿੱਚ ਕਲਾਸਿਸ ਸਟਾਰਟ ਕੀਤੀਆਂ ਸੀ। ਉਹ ਪੱਚੀ ਭਾਗ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਥਿਊਰੀ ਲੈਕਚਰ ਦੇ ਵਿੱਚ ਕਵਰ ਕਰਵਾਏ ਸੀ ਤੇ ਉਹਨਾਂ ਲੈਕਚਰ ਦੇ ਵਿੱਚੋਂ ਹੁਣ ਉਹ ਲੈਕਚਰ ਆਪਣੇ ਕੰਪਲੀਟ ਹੋ ਚੁੱਕੇ ਨੇ। ਮੈਂ ਤੁਹਾਡੇ ਲਈ ਇੰਪੋਰਟੈਂਟ ਐਮਸੀਕਿਊ ਲੈ ਕੇ ਆਈ ਹਾਂ, ਜਿਹੜੇ ਕਿ ਅਲੱਗ-ਅਲੱਗ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਰਿਪੀਟ ਹੋ ਚੁੱਕੇ ਨੇ। ਅਸੀਂ ਐਮਸੀਕਿਊ ਵੀ ਪਾਰਟ ਵਾਈਜ਼ ਹੀ ਕਰਨੇ ਆ ਕਿ ਪਾਰਟ ਵਨ ਦੇ ਨਾਲ ਰਿਲੇਟਡ ਐਮਸੀਕਿਊ ਕਿਹੜੇ ਨੇ, ਪਾਰਟ ਟੂ ਨਾਲ ਕਿਹੜੇ ਨੇ। ਪਰ ਪਾਰਟ ਤੋਂ ਬਾਹਰ ਵੀ ਤਾਂ ਬਹੁਤ ਕੁਝ ਪੁੱਛਿਆ ਜਾਂਦਾ ਨਾ ਕਿ ਸੰਵਿਧਾਨ ਸਭਾ ਕਿਵੇਂ ਬਣੀ ਸੀ, ਕਿਹਦੇ ਆਧਾਰ ਤੇ ਇਹਦਾ ਗਠਨ ਹੋਇਆ ਸੀ, ਜਾਂ ਬਹੁਤ ਜ਼ਿਆਦਾ ਐਮਸੀਕਿਊ ਆ ਜਿਹੜੇ ਸੰਵਿਧਾਨ ਦੇ ਬੇਸਿਕ ਦੇ ਵਿੱਚੋਂ ਪੁੱਛੇ ਜਾਂਦੇ ਆ, ਜਿਨ੍ਹਾਂ ਚੀਜ਼ਾਂ ਬਾਰੇ ਸਾਨੂੰ ਨਹੀਂ ਪਤਾ ਗਾ। ਤੇ ਅੱਜ ਦੀ ਕਲਾਸ ਦੇ ਵਿੱਚ ਤੁਹਾਨੂੰ ਬਹੁਤ ਕੁਝ ਨਵਾਂ ਪਤਾ ਲੱਗਣ ਵਾਲਾ। ਹੋ ਸਕਦਾ ਬਹੁਤ ਸਾਰੇ ਸਟੂਡੈਂਟਸ ਜਿਹੜੇ ਪਹਿਲਾਂ ਤੋਂ ਮੇਰੇ ਨਾਲ ਜੁੜੇ ਆ, ਉਹਨਾਂ ਨੂੰ ਬਹੁਤ ਕੁਝ ਨਵਾਂ ਪਹਿਲਾਂ ਹੀ ਪਤਾ ਹੋਵੇ, ਤੇ ਪਰ ਉਹ ਇਸ ਨੂੰ ਐਜ਼ ਅ ਟੈਸਟ ਮੰਨ ਕੇ ਚੱਲ ਸਕਦੇ ਨੇ, ਠੀਕ ਹੈ, ਅਟੈਂਪਟ ਕਰਨ ਮੇਰੇ ਨਾਲ, ਕਿਉਂਕਿ ਇਸ ਦੇ ਵਿੱਚ ਅਸੀਂ ਭਾਰਤੀ ਸੰਵਿਧਾਨ ਦੀ ਬੇਸਿਕ ਕਲਾਸ ਲਗਾ ਰਹੇ ਹਾਂ, ਠੀਕ ਹੈ, ਸਭਾ ਦੇ ਨਾਲ ਰਿਲੇਟਡ ਆ, ਫਿਰ ਪ੍ਰਸਤਾਵਨਾ ਤੇ ਅਨੁਸੂਚੀਆਂ ਵੀ ਕਰਾਂਗੇ। ਉਸ ਤੋਂ ਬਾਅਦ ਅਸੀਂ ਪਾਰਟ ਵਾਈਜ਼ ਅਨੁਛੇਦ, ਮਤਲਬ ਆਰਟੀਕਲ ਆ ਜਿਹੜੇ ਕਿ ਭਾਗ ਵਨ ਦੇ ਵਿੱਚ ਕਿੰਨੇ ਆਰਟੀਕਲ ਆਉਂਦੇ ਆ, ਉਹਨਾਂ ਦੇ ਨਾਲ ਰਿਲੇਟਡ ਐਮਸੀਕਿਊ ਕਵਰ ਕਰਾਂਗੇ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਕਲਾਸ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਕਲਾਸ ਵਧੀਆ ਲੱਗੇ ਤਾਂ ਪਲੀਜ਼ ਜਿੰਨਾ ਹੋ ਸਕੇ ਇਸ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਹਾਂਜੀ, ਭਾਰਤ ਦੀ ਸੰਵਿਧਾਨ ਸਭਾ ਕਿਸ ਦੇ ਅਨੁਸਾਰ ਗਠਿਤ ਕੀਤੀ ਗਈ ਸੀ? ਹਾਂਜੀ, ਸਭਾ ਕੀ ਹੁੰਦੀ ਆ? ਉਹ ਸਭਾ ਜਿਸ ਦੇ ਮੈਂਬਰਾਂ ਦੁਆਰਾ ਕਿਸੇ ਚੀਜ਼ ਦਾ ਨਿਰਮਾਣ ਕੀਤਾ ਜਾਂਦਾ। ਤਾਂ ਇਸੇ ਤਰ੍ਹਾਂ ਸੰਵਿਧਾਨ ਸਭਾ ਉਹ ਸਭਾ ਜਿਸ ਦੇ ਮੈਂਬਰਾਂ ਦੁਆਰਾ ਸੰਵਿਧਾਨ ਦਾ ਨਿਰਮਾਣ ਕੀਤਾ ਗਿਆ, ਉਹਨੂੰ ਅਸੀਂ ਸਭਾ ਬੋਲਦੇ ਹਾਂ। ਤੇ ਸੰਵਿਧਾਨ ਸਭਾ ਕਿਸ ਦੇ ਅਨੁਸਾਰ ਗਠਿਤ ਕੀਤੀ ਗਈ ਸੀ? ਭਾਰਤ ਵਿੱਚ ਸੰਵਿਧਾਨ ਸਭਾ ਗਠਿਤ ਕੀਤੀ ਗਈ ਸੀ ਕੈਬਨਿਟ ਮਿਸ਼ਨ ਯੋਜਨਾ ਉੱਨੀ ਸੌ ਛਿਆਲੀ ਦੇ ਤਹਿਤ, ਠੀਕ ਹੈ। Option B is the right answer. ਹੁਣ ਤੁਸੀਂ ਸੋਚਦੇ ਹੋਵੋਗੇ ਕੈਬਨਿਟ ਮਿਸ਼ਨ ਕੀ ਚੀਜ਼ ਆ, ਤਾਂ ਮੈਂ ਤੁਹਾਨੂੰ ਥੋੜਾ ਜਿਹਾ ਇਹਦੇ ਬਾਰੇ ਡਿਟੇਲ 'ਚ ਦੱਸਣਾ ਚਾਹੁੰਦੀ ਆ। ਜਦੋਂ ਦੂਸਰਾ ਵਿਸ਼ਵ ਯੁੱਧ ਚੱਲ ਰਿਹਾ ਸੀ ਤਾਂ ਇੰਗਲੈਂਡ ਦਾ ਬਹੁਤ ਨੁਕਸਾਨ ਹੋਇਆ। ਜਰਮਨੀ ਨੇ ਲੰਡਨ ਉੱਪਰ ਪੰਦਰਾਂ ਦਿਨ ਰਾਤ ਬਿਨਾਂ ਰੁਕੇ ਬੰਬ ਸੁੱਟੇ, ਇੰਗਲੈਂਡ ਨੂੰ ਪੂਰੀ ਤਰ੍ਹਾਂ ਧੋ ਦਿੱਤਾ ਸੀ। ਇੰਗਲੈਂਡ ਦੀ ਦੁਨੀਆ ਯੁੱਧ ਤੋਂ ਇੰਨੀ ਜ਼ਿਆਦਾ ਦੁਖੀ ਸੀ। ਉੱਥੋਂ ਦੇ ਪ੍ਰਧਾਨ ਮੰਤਰੀ ਸੀਗੇ ਵਿੰਸਟਨ ਚਰਚਿਲ। ਦੂਜੇ ਪਾਸੇ ਲੇਬਰ ਪਾਰਟੀ ਦੇ ਨੇਤਾ ਸੀਗੇ ਜਿਨ੍ਹਾਂ ਦਾ ਨਾਮ ਸੀ ਕਲਾਈਮੇਟ ਐਂਟਲੀ, ਤੇ ਉਹਨਾਂ ਨੇ ਭਾਰਤੀਆਂ ਨੂੰ ਸੱਦਾ ਭੇਜਿਆ ਸੀ ਕਿ ਜੇਕਰ ਸਾਡੀ ਸਰਕਾਰ ਆਵੇਗੀ ਤਾਂ ਅਸੀਂ ਭਾਰਤ ਨੂੰ ਸੁਤੰਤਰ ਕਰ ਦੇਵਾਂਗੇ, ਤੁਸੀਂ ਮੇਰੀ ਹੈਲਪ ਕਰੋ, ਮੇਰਾ ਸਾਥ ਦਿਓ। ਭਾਰਤੀਆਂ ਨੇ ਉਹਨਾਂ ਦਾ ਸਾਥ ਦਿੱਤਾ। ਜਿਵੇਂ ਹੀ ਉਹਨਾਂ ਦੀ ਸਰਕਾਰ ਬਣੀ, ਉਹ ਭਾਰਤ ਨੂੰ ਸੁਤੰਤਰ ਕਰਨ ਲਈ ਮੰਨ ਗਏ। ਉਹਨਾਂ ਨੇ ਆਪਣੇ ਤਿੰਨ ਕੈਬਨਿਟ ਮੰਤਰੀ ਭੇਜੇ ਸੀਗੇ। ਉਹਨਾਂ ਤਿੰਨ ਕੈਬਨਿਟ ਮੰਤਰੀਆਂ ਦਾ ਨਾਮ ਸੀਗਾ ਪੈਥਿਕ ਲਾਰੈਂਸ, ਸਰ ਸਟੈ ਸਰ ਸਟੈਫੋਰਡ ਕ੍ਰਿਪਸ ਅਤੇ ਏ ਬੀ ਅਲੈਗਜ਼ੈਂਡਰ। ਤੁਹਾਨੂੰ ਰਿਟਨ ਦੇ ਵਿੱਚ ਵੀ ਲਿਖੇ ਮਿਲਣਗੇ, ਅੱਗੇ ਐਜ਼ ਐਮਸੀਕਿਊ ਮੈਂ ਐਡ ਕੀਤੇ ਹੋਏ ਆ, ਠੀਕ ਹੈ। ਤੇ ਇਹਨਾਂ ਦੇ ਵਿੱਚੋਂ ਇਹਨਾਂ ਦੇ ਪ੍ਰਧਾਨ ਸੀਗੇ, ਇਹਨਾਂ ਦੇ ਲੀਡਰ ਸੀਗੇ ਸਰ ਪੈਥਿਕ ਲਾਰੈਂਸ, ਠੀਕ ਹੈ। ਇਹਨਾਂ ਤਿੰਨਾਂ ਨੇ ਭਾਰਤ ਨੂੰ ਤਿੰਨ ਕੰਮ ਦਿੱਤੇ ਕਿ ਅਸੀਂ ਤੁਹਾਨੂੰ ਤੁਸੀਂ ਆਪਣੀ ਅੰਤਰਿਮ ਸਰਕਾਰ ਬਣਾਓ ਅਤੇ ਅਗਲੇ ਪੰਜ ਸਾਲਾਂ ਤੱਕ ਸਿੱਖੋ ਕਿ ਸਰਕਾਰ ਨੂੰ ਕਿਵੇਂ ਚਲਾਉਣਾ। ਅੰਤਰਿਮ ਸਰਕਾਰ ਦੀ ਗੱਲ ਕੀਤੀ ਆ, ਇਹਦੇ ਨਾਲ ਰਿਲੇਟਡ ਐਮਸੀਕਿਊ ਬਹੁਤ ਇੰਪੋਰਟੈਂਟ ਆ ਪੇਪਰ ਦੇ ਵਿੱਚ ਜਿਹੜੇ ਪੁੱਛੇ ਜਾਂਦੇ ਆ ਬਾਰ-ਬਾਰ। ਦੋ ਤਿੰਨ ਇੰਪੋਰਟੈਂਟ ਆ, ਉਹ ਮੈਂ ਇਸ ਵੀਡੀਓ ਦੇ ਵਿੱਚ ਕਵਰ ਕਰਵਾਉਂਗੀ, ਠੀਕ ਹੈ। ਤੱਕ ਸਿੱਖ, ਉਹ ਕਹਿੰਦੇ ਕਿ ਅੰਤਰਿਮ ਸਰਕਾਰ ਬਣਾ ਕੇ ਅਗਲੇ ਪੰਜ ਸਾਲ ਤੱਕ ਸਾਡੇ ਤੋਂ ਸਿੱਖੋ ਕਿ ਸਰਕਾਰ ਨੂੰ ਚਲਾਈਦਾ ਕਿਵੇਂ ਆ। ਇਸ ਲਈ ਤਾਂ ਉੱਨੀ ਸੌ ਸੰਤਾਲੀ ਵਿੱਚ ਭਾਰਤ ਜਦੋਂ ਆਜ਼ਾਦ ਹੋਇਆ ਸੀ, ਪਰ ਪ੍ਰਧਾਨ ਮੰਤਰੀ ਦੀਆਂ ਚੋਣਾਂ ਉੱਨੀ ਸੌ ਇਕਵੰਜਾ ਬਵੰਜਾ ਦੇ ਵਿੱਚ ਹੋਈਆਂ ਸੀਗੀਆਂ, ਕਿਉਂਕਿ ਪ੍ਰਧਾਨ ਮੰਤਰੀ ਉੱਨੀ ਸੌ ਇਕਵੰਜਾ ਬਵੰਜਾ ਚ ਬਣੇ ਸੀ, ਕਿਉਂਕਿ ਸਾਡੇ ਤਾਂ ਲੋਕ ਹਜੇ ਸਰਕਾਰ ਚਲਾਉਣੀ ਸਿੱਖ ਰਹੇ ਸੀਗੇ, ਠੀਕ ਹੈ, ਟ੍ਰੇਨਿੰਗ ਚੱਲ ਰਹੀ ਸੀ ਉਹਨਾਂ ਦੀ ਕਹਿ ਸਕਦੇ ਹਾਂ। ਦੂਜਾ ਕੰਮ ਇਹਨਾਂ ਨੇ ਦਿੱਤਾ ਕਿ ਸੰਵਿਧਾਨ ਬਣਾ ਲਓ, ਜਦੋਂ ਤੱਕ ਸੰਵਿਧਾਨ ਲਾਗੂ ਨਹੀਂ ਹੋ ਜਾਂਦਾ ਅਸੀਂ ਤੁਹਾਡੀ ਦੇਖ ਰੇਖ ਕਰਾਂਗੇ। ਜਿਵੇਂ ਤੁਹਾਡਾ ਸੰਵਿਧਾਨ ਲਾਗੂ ਹੋ ਜਾਊਗਾ, ਅਸੀਂ ਇੱਥੋਂ ਚਲੇ ਜਾਵਾਂਗੇ। ਤਾਂ ਫਿਰ ਇਹ ਕੈਬਨਿਟ ਮਿਸ਼ਨ ਦੇ ਆਧਾਰ ਤੇ ਸੰਵਿਧਾਨ ਬਣਨ ਦੀ ਜਿਹੜੀ ਪ੍ਰਕਿਰਿਆ ਵਾ ਉਹ ਸ਼ੁਰੂ ਹੋ ਗਈ। ਪਹਿਲਾਂ ਸਭਾ ਬਣਾਈ ਗਈ, ਫਿਰ ਸੰਵਿਧਾਨ ਕੌਣ ਬਣਾਏਗਾ ਇਹ ਜਦੋਂ ਗੱਲ ਆਈ, ਇਸ ਦੇ ਲਈ ਇਨਡਾਇਰੈਕਟ ਜਾਂ ਇਨਡਾਇਰੈਕਟ ਵੇ ਨਾਲ ਇਲੈਕਸ਼ਨ ਹੋਏ, ਚੁਣੇ ਹੋਏ ਲੋਕਾਂ ਨੂੰ ਸੈਂਟਰਲ ਹਾਲ ਦੇ ਵਿੱਚ ਰੱਖਿਆ ਗਿਆ, ਠੀਕ ਹੈ। ਬਾਕੀ ਮੈਂ ਤੁਹਾਨੂੰ ਇੰਨੀ ਜ਼ਿਆਦਾ ਡਿਟੇਲ ਦੇ ਵਿੱਚ ਹਿਸਟਰੀ ਨਹੀਂ ਦੱਸਣੀ, ਕਿਉਂਕਿ ਪਹਿਲਾਂ ਆਪਣੀਆਂ ਕਲਾਸਿਸ ਹੋਈਆਂ ਹੋਈਆਂ ਵਾ। ਜੋ ਤੁਹਾਡੇ ਲਈ ਇੰਪੋਰਟੈਂਟ ਸੀ, ਜਿਹੜੇ ਸਟੂਡੈਂਟਸ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਲਈ ਮੈਂ ਤੁਹਾਨੂੰ ਦੱਸ ਵੀ ਦਿੱਤਾ। ਸੋ ਤੁਸੀਂ ਇਹ ਧਿਆਨ ਦੇ ਵਿੱਚ ਰੱਖੋ ਕਿ ਕੈਬਨਿਟ ਮਿਸ਼ਨ ਯੋਜਨਾ ਕੀ ਸੀ। ਕੈਬਨਿਟ ਮੰਤਰੀ ਆਏ ਸੀ ਇੰਗਲੈਂਡ ਦੇ ਤਿੰਨ ਇੱਥੇ, ਉਹਨਾਂ ਦੇ ਨਾਮ ਧਿਆਨ ਦੇ ਵਿੱਚ ਰੱਖੋ ਤੇ ਉਹਨਾਂ ਨੂੰ ਹੀ ਕੈਬਨਿਟ ਮਿਸ਼ਨ ਕਿਹਾ ਜਾਂਦਾ। ਕਦੋਂ ਆਏ ਸੀ? ਉੱਨੀ ਸੌ ਛਿਆਲੀ ਚ, ਤਿੰਨ ਮਾਰਚ, ਪਤਾ ਨਹੀਂ ਮਾਰਚ ਉੱਨੀ ਸੌ ਛਿਆਲੀ ਚ ਆਏ ਸੀ, ਐਗਜ਼ੈਕਟ ਤਰੀਕ ਨਹੀਂ ਮੇਰੇ ਦਿਮਾਗ 'ਚ ਆ ਰਹੀ, ਮਾਰਚ ਉੱਨੀ ਸੌ ਛਿਆਲੀ ਇੰਨਾ ਜ਼ਰੂਰ ਪਤਾ ਵਾ, ਠੀਕ ਹੈ। ਮਾਰਚ ਉੱਨੀ ਸੌ ਛਿਆਲੀ ਦੇ ਵਿੱਚ ਆਏ। ਫਿਰ ਉਸ ਤੋਂ ਬਾਅਦ ਅਗਲਾ ਪ੍ਰੋਸੈਸ ਆ ਜਿਹੜਾ ਸਾਰਾ ਚੱਲਿਆ ਸੰਵਿਧਾਨ ਸਭਾ ਦਾ ਗਠਨ ਕਰਨ ਦੇ ਲਈ, ਮੈਂਬਰ ਵੀ ਬਣਾਏ ਗਏ। ਉਹਨਾਂ ਬਾਰੇ ਮੈਂ ਐਜ਼ ਐਮਸੀਕਿਊ ਦੱਸੂੰਗੀ ਤਾਂ ਜੋ ਤੁਹਾਨੂੰ ਕਲਾਸ ਆ ਜਿਹੜੀ ਬੋਰਿੰਗ ਨਾ ਲੱਗੇ। ਹਾਂਜੀ, ਫਿਰ ਉਸ ਤੋਂ ਬਾਅਦ ਸੰਵਿਧਾਨ ਸਭਾ ਦੀ ਪਹਿਲੀ ਬੈਠਕ ਕਿੱਥੇ ਹੋਈ? ਫਿਰ ਉਸ ਜਦੋਂ ਮੈਂਬਰ ਚੁਣ ਲਏ ਗਏ, ਸੰਵਿਧਾਨ ਸਭਾ ਦੇ ਵਿੱਚ ਇਨਡਾਇਰੈਕਟ ਵੇ ਨਾਲ ਤਿੰਨ ਸੌ ਉਨਾਨਵੇਂ ਮੈਂਬਰ ਚੁਣੇ ਗਏ ਸੀ। ਇਹ ਕਿਵੇਂ ਚੁਣੇ ਗਏ ਸੀ, ਇਹ ਵੀ ਐਜ਼ ਐਮਸੀਕਿਊ ਆਪਾਂ ਅੱਗੇ ਡਿਟੇਲ ਦੇ ਵਿੱਚ ਕਵਰ ਕਰਾਂਗੇ। ਤਿੰਨ ਸੌ ਉਨਾਨਵੇਂ ਮੈਂਬਰ ਚੁਣੇ ਗਏ। ਹੁਣ ਜਦੋਂ ਤਿੰਨ ਸੌ ਉਨਾਨਵੇਂ ਮੈਂਬਰ ਚੁਣ ਲਏ ਗਏ, ਇਹਨਾਂ ਨੂੰ ਕਹਿਤਾ ਆ ਜਾਓ ਬਈ ਹੁਣ ਤੁਸੀਂ ਦਿੱਲੀ ਦੇ ਵਿੱਚ ਆਪਾਂ ਹਾਲ ਦੇ ਵਿੱਚ ਆ ਜਾਓ, ਦਿੱਲੀ ਦੇ ਅਸੈਂਬਲੀ ਹਾਲ ਦੇ ਵਿੱਚ, ਤੇ ਉੱਥੇ ਬੈਠ ਕੇ ਆਪਾਂ ਸੰਵਿਧਾਨ ਲਿਖਣਾ ਸਟਾਰਟ ਕਰਦੇ ਹਾਂ, ਠੀਕ ਹੈ। ਤਾਂ ਸੰਵਿਧਾਨ ਸਭਾ ਦੀ ਪਹਿਲੀ ਬੈਠਕ ਹੋਈ ਸੀਗੀ ਨਵੀਂ ਦਿੱਲੀ ਦੇ ਵਿੱਚ। ਤੇ ਸੰਵਿਧਾਨ ਸਭਾ ਦੀ ਪਹਿਲੀ ਬੈਠਕ ਹੋਈ ਕਦੋਂ ਸੀ? ਐਜ਼ ਐਮਸੀਕਿਊ ਕਵਰ ਕਰਦੇ ਹਾਂ। ਸੰਵਿਧਾਨ ਸਭਾ ਦੀ ਪਹਿਲੀ ਬੈਠਕ ਕਦੋਂ ਹੋਈ? ਨੌ ਦਸੰਬਰ ਉੱਨੀ ਸੌ ਛਿਆਲੀ ਨੂੰ। ਨੌ ਦਸੰਬਰ ਉੱਨੀ ਸੌ ਛਿਆਲੀ ਨੂੰ ਸੰਵਿਧਾਨ ਸਭਾ ਦੀ ਪਹਿਲੀ ਬੈਠਕ ਹੋਈ। ਬਾਅਦ ਵਿੱਚ ਹਰੇਕ ਦੋ ਦਿਨ ਬਾਅਦ ਬੈਠਕ ਹੁੰਦੀ ਸੀ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ, ਪਹਿਲੀ ਬੈਠਕ ਦੀ ਤਾਰੀਖ ਧਿਆਨ 'ਚ ਰੱਖਣਾ ਬਹੁਤ ਇੰਪੋਰਟੈਂਟ ਆ। ਹਾਂਜੀ, ਸੰਵਿਧਾਨ ਸਭਾ ਦੀ ਪਹਿਲੀ ਬੈਠਕ ਦੇ ਪ੍ਰਧਾਨ ਕੌਣ ਸਨ? ਸੰਵਿਧਾਨ ਸਭਾ ਦੀ ਪਹਿਲੀ ਬੈਠਕ ਹੋਈ ਕਿੱਥੇ ਸੀ? ਨਵੀਂ ਦਿੱਲੀ ਦੇ ਵਿੱਚ। ਕਦੋਂ ਹੋਈ? ਨੌ ਦਸੰਬਰ ਉੱਨੀ ਸੌ ਛਿਆਲੀ ਨੂੰ। ਤੇ ਇਸ ਦੇ ਪ੍ਰਧਾਨ ਕੌਣ ਚੁਣੇ ਗਏ ਸੀ? ਡਾਕਟਰ ਸੱਚਿਦਾਨੰਦ ਸਿਨਹਾ। ਤੇ ਇੱਕ ਗੱਲ ਧਿਆਨ ਦੇ ਵਿੱਚ ਰੱਖਣਾ, ਇਹ ਸੰਵਿਧਾਨ ਦੇ ਅਸਥਾਈ ਪ੍ਰਧਾਨ ਸੀ। ਅਸਥਾਈ ਮਤਲਬ ਪੱਕੇ ਤੌਰ ਤੇ ਨਹੀਂ ਸੀਗੇ ਸੰਵਿਧਾਨ ਸਭਾ ਦੇ ਪ੍ਰਧਾਨ, ਇਹ ਸਿਰਫ ਪਹਿਲੀ ਮੀਟਿੰਗ ਦੇ ਲਈ ਪ੍ਰਧਾਨ ਬਣਾਏ ਗਏ ਸੀ, ਅਸਥਾਈ ਪ੍ਰਧਾਨ ਸੀ ਡਾਕਟਰ ਸੱਚਿਦਾਨੰਦ ਸਿਨਹਾ।
ਨੈਕਸਟ ਹੈ ਜੀ, ਸੰਵਿਧਾਨ ਸਭਾ ਦੀ ਪਹਿਲੀ ਬੈਠਕ ਵਿੱਚ ਕਿੰਨੇ ਮੈਂਬਰ ਚੁਣੇ ਗਏ ਸੀ? ਸੰਵਿਧਾਨ ਸਭਾ ਦੀ ਪਹਿਲੀ ਬੈਠਕ ਦੇ ਵਿੱਚ ਤਿੰਨ ਸੌ ਉਨਾਨਵੇਂ ਮੈਂਬਰ ਚੁਣੇ ਗਏ ਸੀ। Option A is the right answer. ਤੇ ਜਿਹੜੀ ਇਹ ਗਿਣਤੀ ਸੀ, ਇਹ ਭਾਰਤ ਦੀ ਜਨਸੰਖਿਆ ਦੇ ਅਨੁਪਾਤ ਵਿੱਚ ਰੱਖੀ ਗਈ ਸੀ। ਭਾਰਤ ਦੀ ਜਨਸੰਖਿਆ ਉਸ ਸਮੇਂ ਸੀਗੀ ਉਨਤਾਲੀ ਕਰੋੜ, ਠੀਕ ਹੈ, ਉਨਤਾਲੀ ਕਰੋੜ ਸੀਗੀ ਤੇ ਹਰੇਕ ਦਸ ਲੱਖ ਜਨਸੰਖਿਆ ਤੇ ਇੱਕ ਸੀਟ ਨੂੰ ਨਿਰਧਾਰਿਤ ਕੀਤਾ ਗਿਆ ਸੀ। ਇਸ ਕਰਕੇ ਤਿੰਨ ਸੌ ਉਨਾਨਵੇਂ ਮੈਂਬਰ ਆ ਜਿਹੜੇ ਇਹ ਚੁਣੇ ਗਏ ਸੀ ਸੰਵਿਧਾਨ ਨੂੰ ਲਿਖਣ ਦੇ ਲਈ, ਠੀਕ ਹੈ। ਇੱਕ ਸੌ ਉਨਾਨਵੇਂ ਮੈਂਬਰ ਜਦੋਂ ਚੁਣੇ ਗਏ ਸੰਵਿਧਾਨ ਨੂੰ ਲਿਖਣ ਲਈ, ਉਸ ਸਮੇਂ ਪਾਕਿਸਤਾਨ ਦੀ ਤਾਂ ਵੰਡ ਹੀ ਨਹੀਂ ਹੋਈ ਸੀ। ਬਾਅਦ ਵਿੱਚ ਜਦੋਂ ਵੰਡ ਹੋਈ ਆ, ਫਿਰ ਉਸ ਮੈਂਬਰ ਆ ਜਿਹੜੇ ਉੱਨੀ ਸੌ ਸੰਤਾਲੀ ਦੇ ਵਿੱਚ ਵੰਡ ਹੋਈ, ਉੱਨੀ ਸੌ ਛਿਆਲੀ ਦੇ ਵਿੱਚ ਸੰਵਿਧਾਨ ਲਿਖਣਾ ਸ਼ੁਰੂ ਹੋਇਆ, ਠੀਕ ਹੈ। ਫਿਰ ਇੱਕ ਸਾਲ ਬਾਅਦ ਪਹਿਲੀ ਬੈਠਕ ਕਦੋਂ ਹੋਈ ਸੀ? ਨੌਂ ਦਸੰਬਰ ਉੱਨੀ ਸੌ ਛਿਆਲੀ ਨੂੰ। ਵੰਡ ਤੋਂ ਬਾਅਦ ਪੁਨਰਗਠਨ ਹੋਇਆ, ਪੁਨਰਗਠਨ ਹੋਇਆ ਨੌਂ ਦਸੰਬਰ ਉੱਨੀ ਸੌ ਸੰਤਾਲੀ ਨੂੰ। ਦੇਖੋ, ਡੇਟ ਯਾਦ ਰੱਖਣੀ ਆਸਾਨ ਹੋ ਗਈ, ਠੀਕ ਹੈ। ਨੌਂ ਦਸੰਬਰ ਉੱਨੀ ਸੌ ਸੰਤਾਲੀ ਨੂੰ ਪੁਨਰਗਠਨ ਹੋਇਆ ਤੇ ਉਸ ਸਮੇਂ ਮੈਂਬਰ ਰਹਿ ਗਏ ਜੀ ਦੋ ਸੌ ਨੜਿਨਵੇਂ, ਕਿਉਂਕਿ ਜਿਹੜੇ ਪਾਕਿਸਤਾਨ ਵਗੈਰਾ ਦੇ ਮੈਂਬਰ ਸੀਗੇ ਉਹ ਵੰਡ ਦੇ ਨਾਲ ਹੀ ਉਧਰ ਚਲੇ ਗਏ। ਕਲੀਅਰ ਹੋਇਆ? ਠੀਕ ਹੈ। ਉਸ ਤੋਂ ਬਾਅਦ ਦੋ ਸੌ ਉਨਾਨਵੇਂ ਮੈਂਬਰ ਰਹਿਣ ਤੋਂ ਬਾਅਦ ਕੀ ਹੋਇਆ ਸੀਗਾ? ਦੋ ਸੌ ਉਨਾਨਵੇਂ ਮੈਂਬਰ ਤਾਂ ਰਹਿ ਗਏ, ਹੁਣ ਸੰਵਿਧਾਨ ਨੂੰ ਲਿਖਣ ਲਈ ਤਾਂ ਲਗਭਗ ਤਿੰਨ ਸਾਲ ਲੱਗ ਗਏ ਸੀ। ਦੇਖੋ, ਉੱਨੀ ਸੌ ਛਿਆਲੀ ਦੇ ਵਿੱਚ ਬਣਨਾ ਸ਼ੁਰੂ ਹੋਇਆ ਤੇ ਉੱਨੀ ਸੌ ਪੰਜਾਹ ਦੇ ਵਿੱਚ ਜਾ ਕੇ ਲਾਗੂ ਹੋਇਆ, ਤੇ ਇਹਨੂੰ ਲਿਖਣ ਦੇ ਲਈ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ ਲੱਗੇ ਸੀ, ਯਾਨੀ ਕਿ ਲਗਭਗ ਤਿੰਨ ਸਾਲ। ਤੇ ਉਸ ਸਮੇਂ ਤੱਕ ਜਿਹੜੇ ਮੈਂਬਰਾਂ ਦੇ ਵਿੱਚੋਂ ਜ਼ਿਆਦਾ ਏਜ ਸੀ, ਅੱਧਿਆਂ ਦੇ ਵਿੱਚੋਂ, ਥੋੜ੍ਹੀ ਬਹੁਤਿਆਂ ਦੇ ਵਿੱਚੋਂ ਡੈਥ ਹੋਈ। ਤਾਂ ਲਾਸਟ ਤੇ ਜਦੋਂ ਸੰਵਿਧਾਨ ਬਣ ਕੇ ਤਿਆਰ ਹੋਇਆ, ਸਿਰਫ ਤੇ ਸਿਰਫ ਦੋ ਸੌ ਉਨਾਨਵੇਂ ਮੈਂਬਰਾਂ ਦੇ ਸਾਈਨ ਸੀਗੇ ਸੰਵਿਧਾਨ ਤੇ, ਠੀਕ ਹੈ, ਜਿਨ੍ਹਾਂ ਦੇ ਵਿੱਚੋਂ ਪੰਦਰਾਂ ਮਹਿਲਾਵਾਂ ਸੀ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ, ਸੋ ਇੰਪੋਰਟੈਂਟ ਆ ਤੁਹਾਡੇ ਲਈ। ਨੈਕਸਟ ਹੈ, ਸੰਵਿਧਾਨ ਸਭਾ ਦੀ ਦੂਜੀ ਬੈਠਕ ਕਦੋਂ ਹੋਈ? ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਕਿ ਨੌਂ ਦਸੰਬਰ ਉੱਨੀ ਸੌ ਛਿਆਲੀ ਨੂੰ ਪਹਿਲੀ ਬੈਠਕ ਹੋਈ ਆ, ਠੀਕ ਹੈ। ਹਰੇਕ ਦੋ ਦਿਨ ਬਾਅਦ ਉਸ ਤੋਂ ਬਾਅਦ ਬੈਠਕਾਂ ਹੁੰਦੀਆਂ ਰਹੀਆਂ। ਸੰਵਿਧਾਨ ਸਭਾ ਦੀ ਦੂਜੀ ਬੈਠਕ ਹੋਈ ਸੀ ਜੀ ਗਿਆਰਾਂ ਦਸੰਬਰ ਉੱਨੀ ਸੌ ਛਿਆਲੀ ਨੂੰ। Option C is the right answer. Next ਹੈ, ਸੰਵਿਧਾਨ ਸਭਾ ਦੀ ਦੂਜੀ ਬੈਠਕ ਦੀ ਪ੍ਰਧਾਨਗੀ ਕਿਸ ਨੇ ਕੀਤੀ ਸੀ? ਦੇਖੋ, ਪਹਿਲੇ 'ਚ ਮੈਂ ਤੁਹਾਨੂੰ ਦੱਸਿਆ ਸੀ ਅਸਥਾਈ ਚੇਅਰਮੈਨ ਬਾਰੇ, ਮਤਲਬ ਪੱਕੇ ਨਹੀਂ ਸੀਗੇ, ਠੀਕ ਹੈ। ਪਹਿਲੀ ਬੈਠਕ ਦੇ ਪ੍ਰਧਾਨ ਕੌਣ ਸੀ? ਡਾਕਟਰ ਸਚਿਦਾਨੰਦ ਸਿਨਹਾ ਪਹਿਲੀ ਬੈਠਕ ਦੇ ਪ੍ਰਧਾਨ ਸੀ। ਪਰ ਜਦੋਂ ਦੂਜੀ ਬੈਠਕ ਹੋਈ ਗਿਆਰਾਂ ਦਸੰਬਰ ਉੱਨੀ ਸੌ ਛਿਆਲੀ ਨੂੰ, ਫਿਰ ਪੱਕੇ ਤੌਰ ਤੇ ਹੀ ਬਣਾਤੇ ਸੀਗੇ ਪ੍ਰਧਾਨ। ਕੌਣ ਬਣਾਏ ਸੀ? Doctor Rajendra Prasad. Option C is the right answer. ਪੱਕੇ ਤੌਰ ਤੇ ਇਹ ਸੰਵਿਧਾਨ ਦੇ ਪ੍ਰਧਾਨ ਬਣਾ ਦਿੱਤੇ ਗਏ ਸੀ, ਸੰਵਿਧਾਨ ਸਭਾ ਦੇ ਪ੍ਰਧਾਨ, ਜਿਹਦਾ ਮਤਲਬ ਸੀ ਇਹ ਸਥਾਈ ਪ੍ਰਧਾਨ ਬਣ ਗਏ ਸੀ। ਮਤਲਬ ਹੁਣ ਜਿੰਨੀਆਂ ਵੀ ਬੈਠਕਾਂ ਹੋਣਗੀਆਂ, ਜਿੰਨੀਆਂ ਵੀ ਬੈਠਕਾਂ ਹੋਣਗੀਆਂ, ਸਭ ਦੀ ਪ੍ਰਧਾਨਗੀ ਡਾਕਟਰ ਰਜਿੰਦਰ ਪ੍ਰਸਾਦ ਹੀ ਕਰਨਗੇ, ਕਿਉਂਕਿ ਪੱਕੇ ਤੌਰ ਤੇ ਚੇਅਰਮੈਨ ਬਣ ਗਏ ਸੀ ਸੰਵਿਧਾਨ ਸਭਾ ਦੇ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਉਸ ਤੋਂ ਬਾਅਦ ਗੱਲ ਕਰ ਰਹੇ ਹਾਂ ਜੀ ਅਸੀਂ ਸੰਵਿਧਾਨ ਸਭਾ ਦੀ ਤੀਜੀ ਬੈਠਕ ਦੀ। ਸੰਵਿਧਾਨ ਸਭਾ ਦੀ ਤੀਜੀ ਬੈਠਕ ਕਦੋਂ ਹੋਈ? ਫਿਰ ਹਰੇਕ ਦੋ ਸਾਲ ਬਾਅਦ।
ਸੌਰੀ, ਹਰੇਕ ਦੋ ਦਿਨ ਬਾਅਦ। ਪਹਿਲੀ ਬੈਠਕ ਨੌਂ ਦਸੰਬਰ ਉੱਨੀ ਸੌ ਛਿਆਲੀ ਨੂੰ, ਦੂਸਰੀ ਗਿਆਰਾਂ ਦਸੰਬਰ ਨੂੰ ਹੋ ਗਈ। ਫਿਰ ਤੀਸਰੀ ਕਦੋਂ ਹੋਈ ਹੋਣੀ ਆ? ਤੇਰਾਂ ਦਸੰਬਰ ਨੂੰ। ਤਾਂ ਤੇਰਾਂ ਦਸੰਬਰ ਉੱਨੀ ਸੌ ਛਿਆਲੀ ਨੂੰ ਤੀਸਰੀ ਬੈਠਕ ਹੋਈ। ਇਸੇ ਬੈਠਕ ਦੇ ਵਿੱਚ ਪੰਡਿਤ ਜਵਾਹਰ ਲਾਲ ਨਹਿਰੂ ਨੇ ਉਦੇਸ਼ ਮਤਾ ਪੇਸ਼ ਕਰਕੇ ਸੰਵਿਧਾਨ ਦਾ ਨੀਂਹ ਪੱਥਰ ਰੱਖਤਾ ਸੀਗਾ ਕਿ ਕਰ ਦੋ ਸੰਵਿਧਾਨ ਲਿਖਣਾ ਸਟਾਰਟ, ਠੀਕ ਹੈ। ਜਾਣੀ ਕਿ ਇਹ ਤੁਸੀਂ ਹੁਣ ਧਿਆਨ ਦੇ ਵਿੱਚ ਰੱਖਣਾ ਕਿ ਸੰਵਿਧਾਨ ਸਭਾ ਦੀ ਤੀਜੀ ਬੈਠਕ ਕਦੋਂ ਹੋਈ? ਤੇਰਾਂ ਦਸੰਬਰ ਉੱਨੀ ਸੌ ਛਿਆਲੀ ਨੂੰ। ਤਾਂ ਤੀਜੀ ਬੈਠਕ ਦੇ ਪ੍ਰਧਾਨ ਕੌਣ ਸੀ? ਡਾਕਟਰ ਰਜਿੰਦਰ ਪ੍ਰਸਾਦ, ਕਿਉਂਕਿ ਇਹ ਸਥਾਈ ਪ੍ਰਧਾਨ ਸੀ। ਜਿੰਨੀਆਂ ਵੀ ਮੀਟਿੰਗਾਂ ਹੋਣਗੀਆਂ ਐਂਡ ਤੱਕ, ਉਹ ਸਾਰਿਆਂ ਦੀ ਪ੍ਰਧਾਨਗੀ ਕੌਣ ਕਰਨਗੇ? ਡਾਕਟਰ ਰਜਿੰਦਰ ਪ੍ਰਸਾਦ। ਦੇਖੋ, ਸੰਵਿਧਾਨ ਸਭਾ ਦੀਆਂ ਟੋਟਲ ਬੈਠਕਾਂ ਹੋਈਆਂ ਸੀ ਬਾਰਾਂ, ਬਾਰਾਂ ਸੈਸ਼ਨ ਹੋਏ ਸੀ, ਬਾਰਾਂ ਮੀਟਿੰਗਾਂ ਹੋਈਆਂ ਸੀ, ਠੀਕ ਹੈ। ਕਿੰਨੀਆਂ ਹੋਈਆਂ ਸੀ? ਬਾਰਾਂ। ਇਹਨਾਂ ਦੇ ਵਿੱਚੋਂ ਪਹਿਲੀਆਂ ਤਿੰਨ ਮੈਂ ਤੁਹਾਨੂੰ ਦੱਸ ਦਿੱਤੀਆਂ, ਹਰੇਕ ਦੋ ਦਿਨ ਬਾਅਦ ਮੀਟਿੰਗ ਆ ਜਿਹੜੀ ਇਹ ਹੁੰਦੀ ਰਹੀ ਸੀਗੀ ਜਦੋਂ ਤੱਕ ਸੰਵਿਧਾਨ ਲਿਖਣਾ ਸਟਾਰਟ ਨਹੀਂ ਹੋਇਆ ਸੀ। ਬਾਅਦ ਵਿੱਚ ਜਦੋਂ ਸੰਵਿਧਾਨ ਲਿਖਿਆ ਗਿਆ, ਟੋਟਲ ਬਾਰਾਂ ਸੈਸ਼ਨ ਹੋਏ ਸੀ। ਤੁਸੀਂ ਧਿਆਨ ਦੇ ਵਿੱਚ ਰੱਖਣਾ, ਜਿਹੜੇ ਤੁਹਾਨੂੰ ਪਤਾ ਹੋਣੇ ਜ਼ਰੂਰੀ ਆ। ਤੇ ਹੁਣ ਆਪਾਂ ਲਾਸਟ ਦੀ ਹੀ ਗੱਲ ਕਰਾਂਗੇ, ਤੀਸਰੀ ਵਾਰੇ। ਹੁਣ ਤੀਸਰੀ ਮੈਂ ਤੁਹਾਨੂੰ ਪ੍ਰਧਾਨ ਆਲਰੇਡੀ ਦੱਸ ਚੁੱਕੀ ਹਾਂ, ਕਿਉਂਕਿ ਮਾਈਂਡ 'ਚੋਂ ਸਕਿਪ ਹੋ ਗਿਆ ਸੀ ਕਿ ਤੀਜੀ ਬੈਠਕ ਦੇ ਪ੍ਰਧਾਨ ਮੈਂ ਐਜ਼ ਐਮਸੀਕਿਊ ਪੁੱਛਿਆ ਹੋਇਆ। ਸੰਵਿਧਾਨ ਸਭਾ ਦੀ ਤੀਜੀ ਬੈਠਕ ਦੀ ਪ੍ਰਧਾਨਗੀ ਕਿਸ ਨੇ ਕੀਤੀ? ਹਾਂਜੀ, ਸੰਵਿਧਾਨ ਸਭਾ ਦੀ ਤੀਜੀ ਬੈਠਕ ਦੀ ਪ੍ਰਧਾਨਗੀ ਕੀਤੀ ਸੀ ਡਾਕਟਰ ਰਜਿੰਦਰ ਪ੍ਰਸਾਦ ਨੇ। Option C is the right answer, ਕਿਉਂਕਿ ਇਹ ਪੱਕੇ ਤੌਰ ਤੇ ਬਣ ਗਏ ਸੀ। ਕੋਈ ਵੀ ਬੈਠਕ ਪਾ ਕੇ ਪੁੱਛ ਲਿਆ ਜਾਵੇ, ਬਸ ਪਹਿਲੀ ਤੋਂ ਬਿਨਾਂ ਬਾਕੀ ਸਾਰੀਆਂ ਬੈਠਕਾਂ ਦੀ ਪ੍ਰਧਾਨਗੀ ਡਾਕਟਰ ਰਜਿੰਦਰ ਪ੍ਰਸਾਦ ਨੇ ਕੀਤੀ ਸੀ। ਨੈਕਸਟ ਹੈ, ਸੰਵਿਧਾਨ ਨੂੰ ਬਣਨ ਵਿੱਚ ਕਿੰਨਾ ਸਮਾਂ ਲੱਗਿਆ? ਹਾਂਜੀ, ਮੈਂ ਤੁਹਾਨੂੰ ਦੱਸਿਆ, ਸੰਵਿਧਾਨ ਨੂੰ ਬਣਨ ਦੇ ਵਿੱਚ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ ਲੱਗੇ। ਗਿਆਰਾਂ ਮਹੀਨੇ ਅਠਾਰਾਂ ਦਿਨ। ਹੁਣ ਦੇਖੋ, ਇੱਕ ਸਾਲ ਦੇ ਵਿੱਚ ਕਿੰਨੇ ਮਹੀਨੇ ਹੁੰਦੇ ਆ? ਬਾਰਾਂ ਮਹੀਨੇ ਹੁੰਦੇ ਆ, ਠੀਕ ਹੈ। ਤੇ ਬਾਰ ਇਹਦੇ ਵਿੱਚੋਂ ਦੇਖ ਲਓ, ਸਿਰਫ ਤੇਰਾਂ ਦਿਨ ਹੀ ਘੱਟ ਆ, ਮਤਲਬ ਤੇਰਾਂ ਦਿਨ ਘੱਟ ਆ। ਤੇਰਾਂ, ਇਕੱਤੀ ਦਸੰਬਰ ਇਕੱਤੀ ਮਹੀਨਾ ਹੁੰਦਾ ਨਾ, ਤੇਰਾਂ ਦਿਨ ਘੱਟ ਆ, ਤਾਂ ਸਿਰਫ ਲਗਭਗ ਤੇ ਲਗਭਗ ਤਿੰਨ ਸਾਲ ਹੀ ਹੋ ਗਏ। ਤਾਂ ਲਗਭਗ ਤਿੰਨ ਸਾਲ, ਆਪਸ਼ਨ ਸੀ ਇੱਥੇ ਰਾਈਟ ਆਨਸਰ ਹੈ। ਬਾਈ ਚਾਂਸ ਤੁਹਾਨੂੰ ਆਪਸ਼ਨ ਆ ਜਾਏ ਕਿ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ, ਫਿਰ ਤੁਸੀਂ ਉਹੀ ਟਿਕ ਕਰੋਗੇ। ਜੇਕਰ ਤੁਹਾਨੂੰ ਆਪਸ਼ਨ ਇਹ ਆ ਜਾਂਦੀ ਆ ਕਿ ਸੰਵਿਧਾਨ ਨੂੰ ਬਣਨ ਵਿੱਚ ਕਿੰਨਾ ਸਮਾਂ ਲੱਗਿਆ, ਤਾਂ ਫਿਰ ਤਿੰਨ ਸਾਲ, ਲਗਭਗ ਤਿੰਨ ਸਾਲ, ਠੀਕ ਹੈ। ਉਸ ਤੋਂ ਬਾਅਦ ਸੰਵਿਧਾਨ ਸਭਾ ਦਾ ਸਰੂਪ ਤਿਆਰ ਕਰਨ ਲਈ ਕਿੰਨੇ ਦਿਨ ਬਹਿਸ ਚੱਲੀ ਸੀ? ਇੱਕ ਸੌ ਚੌਦਾਂ ਦਿਨ ਬਹਿਸ ਚੱਲੀ ਸੀ, ਇਹ ਵੀ ਤੁਸੀਂ ਧਿਆਨ 'ਚ ਰੱਖਿਓ। ਨੈਕਸਟ ਹੈ, ਸੰਵਿਧਾਨ ਦਾ ਸਰੂਪ ਕਦੋਂ ਬਣ ਕੇ ਤਿਆਰ ਹੋਇਆ? ਹਾਂਜੀ, ਸੰਵਿਧਾਨ ਦਾ ਸਰੂਪ ਬਣ ਕੇ ਤਿਆਰ ਹੋਇਆ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ, ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ। ਪਰ ਲਾਗੂ ਕਦੋਂ ਹੋਇਆ? ਲਾਗੂ ਹੋਇਆ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ। ਲਾਗੂ ਕਦੋਂ ਹੋਇਆ? ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ। ਹੁਣ ਬਹੁਤ ਸਾਰੇ ਸਟੂਡੈਂਟਸ ਇਹ ਸੋਚਣਗੇ ਕਿ ਜਦ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਹੀ ਬਣ ਕੇ ਤਿਆਰ ਹੋ ਗਿਆ ਸੀ, ਫਿਰ ਲਾਗੂ ਕਿਉਂ ਨਹੀਂ ਕੀਤਾ ਗਿਆ? ਦੋ ਮਹੀਨੇ ਦੀ ਵੇਟ ਕਿਉਂ ਕੀਤੀ ਗਈ? ਦੇਖੋ, ਇੰਡੀਅਨ ਇੰਡੀਅਨ ਨੈਸ਼ਨਲ ਕਾਂਗਰਸ ਦੀ ਮੀਟਿੰਗ ਹੋਈ ਸੀਗੀ, ਲਾਹੌਰ ਦੇ ਵਿੱਚ ਹੋਈ ਸੀਗੀ ਇਹ। ਉੱਨੀ ਸੌ ਉਨੱਤੀ ਵਿੱਚ ਕਾਂਗਰਸ ਦਾ ਲਾਹੌਰ ਸੈਸ਼ਨ ਆਯੋਜਿਤ ਕੀਤਾ ਗਿਆ ਸੀ, ਜਿਸ ਦੇ ਪ੍ਰਧਾਨ ਸੀਗੇ ਪੰਡਿਤ ਜਵਾਹਰ ਲਾਲ ਨਹਿਰੂ ਜੀ। ਪੰਡਿਤ ਜਵਾਹਰ ਲਾਲ ਨਹਿਰੂ ਨੇ ਕਿਹਾ ਸੀ ਕਿ ਸਾਨੂੰ ਪੂਰਨ ਸਵਰਾਜ, ਮਤਲਬ ਪੰਡਿਤ ਜਵਾਹਰ ਲਾਲ ਨਹਿਰੂ ਨੇ ਪੂਰਨ ਸਵਰਾਜ ਦੀ ਮੰਗ ਕੀਤੀ ਸੀ, ਮਤਲਬ ਟੋਟਲ ਇੰਡੀਪੈਂਡੈਂਸ ਚਾਹੀਦਾ ਵਾ ਸਾਨੂੰ, ਠੀਕ ਹੈ। ਤਾਂ ਇਹਨਾਂ ਨੇ ਰਾਵੀ ਨਦੀ ਦੇ ਤੱਟ ਤੇ ਪੂਰਨ ਸਵਰਾਜ ਦੀ ਮੰਗ ਕੀਤੀ ਸੀ। ਇਹਨਾਂ ਨੇ ਕਿਹਾ ਸੀ ਕਿ ਉੱਨੀ ਸੌ ਤੀਹ ਦੇ ਵਿੱਚ ਜਨਵਰੀ ਦੇ ਲਾਸਟ ਸੰਡੇ ਨੂੰ ਅਸੀਂ ਆਪਣਾ ਤਿਰੰਗਾ ਲਹਿਰਾ ਦੇਣਾ। ਇਹਨਾਂ ਨੇ ਅੰਗਰੇਜ਼ਾਂ ਨੂੰ ਕਿਹਾ ਸੀ ਕਿ ਤੁਸੀਂ ਸਾਨੂੰ ਆਜ਼ਾਦੀ ਦਿਓ ਚਾਹੇ ਨਾ ਦਿਓ, ਪਰ ਅਸੀਂ ਉੱਨੀ ਸੌ ਤੀਹ ਦੇ ਵਿੱਚ ਜਨਵਰੀ ਦੇ ਲਾਸਟ ਸੰਡੇ ਨੂੰ ਆਪਣਾ ਤਿਰੰਗਾ ਲਹਿਰਾ ਦੇਣਾ। ਤੇ ਆਖਰੀ ਸੰਡੇ ਸੀ ਉਸ ਸਮੇਂ ਛੱਬੀ ਜਨਵਰੀ ਦਾ। ਤਾਂ ਛੱਬੀ ਜਨਵਰੀ ਉੱਨੀ ਸੌ ਤੀਹ ਨੂੰ ਪਹਿਲੀ ਵਾਰ ਤਿਰੰਗਾ ਲਹਿਰਾਇਆ ਗਿਆ ਅਤੇ ਇਹ ਘੋਸ਼ਣਾ ਕਰ ਦਿੱਤੀ ਗਈ ਸੀ ਕਿ ਅੱਜ ਤੋਂ ਹਰੇਕ ਸਾਲ ਸੁਤੰਤਰਤਾ ਦਿਵਸ ਮਨਾਇਆ ਜਾਵੇਗਾ ਛੱਬੀ ਜਨਵਰੀ ਨੂੰ। ਹੁਣ ਦੇਖੋ, ਕਿਸੇ ਬੰਦੇ ਨੇ ਉਸ ਸਮੇਂ ਦੇ ਵਿੱਚ ਜਦੋਂ ਸਾਡੇ ਤੇ ਇੰਨੇ ਅੱਤਿਆਚਾਰ ਹੁੰਦੇ ਸੀ, ਜਦੋਂ ਅਸੀਂ ਅੰਗਰੇਜ਼ਾਂ ਦੇ ਵਿਰੋਧ ਖੜਦੇ ਸੀ, ਤਾਂ ਕਿਸੇ ਬੰਦੇ ਨੇ ਇੰਨੇ ਹੌਸਲੇ ਦੇ ਨਾਲ ਸੁਤੰਤਰਤਾ ਦਿਵਸ ਘੋਸ਼ਿਤ ਕੀਤਾ ਸੀਗਾ ਛੱਬੀ ਜਨਵਰੀ ਦਾ। ਤੇ ਉਸ ਦਿਨ ਦੀ ਤਾਂ ਫਿਰ ਕੋਈ ਇੰਪੋਰਟੈਂਸ ਹੀ ਨਹੀਂ ਰਹਿ ਜਾਣੀ ਸੀ, ਉਸ ਦਿਨ ਨੂੰ ਸਾਰਿਆਂ ਨੇ ਹੀ ਭੁੱਲ ਜਾਣਾ ਸੀ ਜੇ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਸੰਵਿਧਾਨ ਲਾਗੂ ਹੋ ਜਾਂਦਾ। ਤਾਂ ਇਸ ਕਰਕੇ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸੰਵਿਧਾਨ ਲਾਗੂ ਕਰ ਦਿੱਤਾ ਗਿਆ ਸੀ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਹੈ ਜੀ, ਸੰਵਿਧਾਨ ਸਭਾ ਦੀ ਆਖਰੀ ਬੈਠਕ ਕਦੋਂ ਹੋਈ ਸੀ? ਹਾਂਜੀ, ਸੰਵਿਧਾਨ ਸਭਾ ਦੀ ਆਖਰੀ ਬੈਠਕ ਹੈ ਜਿਹੜੀ, ਇਹ ਹੋਈ ਸੀ ਚੌਵੀ ਜਨਵਰੀ ਉੱਨੀ ਸੌ ਪੰਜਾਹ ਨੂੰ। Option B is the right answer. ਤੇ ਆਖਰੀ ਬੈਠਕ ਦੀ ਪ੍ਰਧਾਨਗੀ ਕਿਸ ਨੇ ਕੀਤੀ? ਡਾਕਟਰ ਰਜਿੰਦਰ ਪ੍ਰਸਾਦ ਨੇ, ਕਿਉਂਕਿ ਸਥਾਈ ਪ੍ਰਧਾਨ ਸੀਗੇ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਹੈ ਜੀ, ਭਾਰਤੀ ਸੰਵਿਧਾਨ ਕਦੋਂ ਲਾਗੂ ਹੋਇਆ? ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕੀ ਹਾਂ, ਐਜ਼ ਅ ਟੈਸਟ ਤੁਸੀਂ ਆਪਣਾ ਆਨਸਰ ਦੇ ਸਕਦੇ ਹੋ ਕਮੈਂਟ ਬਾਕਸ ਦੇ ਵਿੱਚ, ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ। Option A is the right answer. Next ਹੈ, ਸੰਵਿਧਾਨ ਸਭਾ ਦਾ ਸੰਵਿਧਾਨਿਕ ਸਲਾਹਕਾਰ ਕੌਣ ਸੀ? ਦੇਖੋ, ਹੁਣ ਆਪਣੇ ਦੇਸ਼ ਦੇ ਜਿਹੜੇ ਲੋਕ ਸੰਵਿਧਾਨ ਇਕੱਠਾ, ਮਤਲਬ ਸੰਵਿਧਾਨ ਨੂੰ ਲਿਖਣ ਦੇ ਲਈ ਇਕੱਠੇ ਹੋਏ ਸੀ ਦਿੱਲੀ ਦੇ ਵਿੱਚ, ਤਾਂ ਉਸ ਸਮੇਂ ਮਤਲਬ ਕਿ ਹੁਣ ਕਿਸੇ ਚੀਜ਼ ਬਾਰੇ ਜੇ ਸਾਨੂੰ ਜ਼ਿਆਦਾ ਪਤਾ ਹੋਊਗਾ ਤਾਂ ਅਸੀਂ ਜ਼ਿਆਦਾ ਵਧੀਆ ਲਿਖਾਂਗੇ। ਤਾਂ ਉਸ ਸਮੇਂ ਕੀ ਕੀਤਾ ਗਿਆ? ਸੰਵਿਧਾਨ ਦੇ ਸੰਵਿਧਾਨਿਕ ਸਲਾਹਕਾਰ ਬਣਾ ਦਿੱਤੇ ਗਏ। ਮਤਲਬ ਇਹਨਾਂ ਨੇ ਕੀ ਕੀਤਾ ਕਿ ਜਿੰਨੇ ਦੇਸ਼ਾਂ ਦਾ ਸੰਵਿਧਾਨ ਬਣਿਆ ਹੋਇਆ ਸੀ, ਉਹ ਸਾਰੇ ਦੇਸ਼ਾਂ ਦਾ ਸੰਵਿਧਾਨ, ਵਿਦੇਸ਼ੀ ਸੰਵਿਧਾਨ ਇਹਨਾਂ ਨੇ ਪੜ੍ਹਿਆ, ਜੋ ਸੰਵਿਧਾਨ ਸਾਡੇ ਦੇਸ਼ ਦੇ ਲਈ ਚੰਗਾ ਲੱਗਿਆ ਉਹੀ ਇਹ ਲੈ ਕੇ ਆਏ। ਇਹਨਾਂ ਨੇ ਵਿਦੇਸ਼ੀ ਸੰਵਿਧਾਨ ਦਾ ਅਧਿਐਨ ਕੀਤਾ, ਜਿਹੜੇ ਦੇਸ਼ ਦਾ ਸੰਵਿਧਾਨ ਸਾਡੇ ਲਈ ਚੰਗਾ ਲੱਗਿਆ ਉਹ ਸਾਡੇ ਲਈ ਲੈ ਕੇ ਆਏ। ਤੇ ਇਹ ਸੀਗੇ ਜੀ ਬਨੇਗਲ ਨਰਸਿੰਘ ਰਾਓ, ਜਿਨ੍ਹਾਂ ਨੂੰ ਬੀ ਐਨ ਰਾਓ ਬੋਲ ਬੋਲ ਦਿੱਤਾ ਜਾਂਦਾ ਸ਼ਾਰਟ 'ਚ। ਤੁਹਾਨੂੰ ਬਹੁਤ ਬੁੱਕਸ ਦੇ ਵਿੱਚ ਇਹਨਾਂ ਦੀ ਫੁੱਲ ਫਾਰਮ ਨਹੀਂ ਮਿਲਣੀ, ਬੀ ਐਨ ਰਾਓ ਲਿਖਿਆ ਹੀ ਮਿਲੂਗਾ, ਠੀਕ ਹੈ। ਬਨੇਗਲ ਨਰਸਿੰਘ ਰਾਓ ਇਹਨਾਂ ਦਾ ਨਾਮ ਸੀ, ਸੰਵਿਧਾਨ ਸਭਾ ਦੇ ਸੰਵਿਧਾਨਿਕ ਸਲਾਹਕਾਰ ਸੀ ਇਹ।
ਨੈਕਸਟ ਹੈ, ਭਾਰਤੀ ਸੰਵਿਧਾਨ ਸਭਾ ਦੀ ਡਰਾਫਟ ਕਮੇਟੀ ਦਾ ਚੇਅਰਮੈਨ ਕੌਣ ਸੀ? ਹਾਂਜੀ, ਸੰਵਿਧਾਨ ਸਭਾ ਦੀ ਡਰਾਫਟ ਕਮੇਟੀ, ਦੇਖੋ, ਸੰਵਿਧਾਨ ਸਭਾ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿ ਤਿੰਨ ਸੌ ਉਨਾਨਵੇਂ ਮੈਂਬਰ ਚੁਣੇ ਗਏ ਸੀ। ਜਿਹੜੇ ਤਿੰਨ ਸੌ ਉਨਾਨਵੇਂ ਮੈਂਬਰ ਚੁਣੇ ਗਏ ਸੀ ਨਾ, ਇਹਨਾਂ ਨੂੰ ਕਮੇਟੀਆਂ 'ਚ ਵੰਡ ਦਿੱਤਾ ਗਿਆ ਸੀ। ਤੇਰਾਂ ਕਮੇਟੀਆਂ ਬਣਾ ਲਈਆਂ ਗਈਆਂ ਸੀ, ਕਮੇਟੀਆਂ ਦੇ ਵਿੱਚ ਵੰਡ ਦਿੱਤਾ ਗਿਆ। ਡਰਾਫਟ ਕਮੇਟੀ ਬਹੁਤ ਜ਼ਿਆਦਾ ਇੰਪੋਰਟੈਂਟ ਆ। ਕਿਉਂ ਇੰਪੋਰਟੈਂਟ ਆ, ਇਹ ਵੀ ਮੈਂ ਤੁਹਾਨੂੰ ਦੱਸਾਂਗੀ ਕਿ ਇਹ ਇੰਨੀ ਜ਼ਿਆਦਾ ਇੰਪੋਰਟੈਂਸ ਇਹਨੂੰ ਕਿਉਂ ਮਿਲੀ ਆ। ਡਰਾਫਟ ਕਮੇਟੀ ਇੰਪੋਰਟੈਂਟ ਆ। ਭਾਰਤੀ ਸੰਵਿਧਾਨ ਸਭਾ ਦੀ ਡਰਾਫਟ ਕਮੇਟੀ ਦਾ ਚੇਅਰਮੈਨ ਸੀਗਾ ਜੀ ਡਾਕਟਰ ਭੀਮ ਰਾਓ ਅੰਬੇਡਕਰ, ਡਰਾਫਟ ਕਮੇਟੀ ਦੇ ਚੇਅਰਮੈਨ ਸੀਗੇ। ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਤੇ ਭਾਰਤੀ ਸੰਵਿਧਾਨ ਸਭਾ ਦੀ ਡਰਾਫਟ ਕਮੇਟੀ ਦਾ ਚੇਅਰਮੈਨ ਕੌਣ ਸੀ? ਡਾਕਟਰ ਭੀਮ ਰਾਓ ਅੰਬੇਡਕਰ। ਕਿੰਨੀਆਂ ਕਮੇਟੀਆਂ ਬਣੀਆਂ ਸੀ? ਤੇਰਾਂ। ਇਹਨਾਂ ਚੋਂ ਜਿਹੜੀਆਂ ਇੰਪੋਰਟੈਂਟ ਆ, ਜਿਨ੍ਹਾਂ ਦੇ ਚੇਅਰਮੈਨ ਪੇਪਰ 'ਚ ਪੁੱਛੇ ਜਾਂਦੇ ਆ, ਉਹਨਾਂ ਬਾਰੇ ਮੈਂ ਤੁਹਾਨੂੰ ਰਿਵਾਈਜ਼ ਕਰਵਾ ਦਿੰਨੀ ਆ। ਤਾਂ ਡਰਾਫਟ ਕਮੇਟੀ ਦੇ ਚੇਅਰਮੈਨ ਕੌਣ ਸੀ? ਡਾਕਟਰ ਭੀਮ ਰਾਓ ਅੰਬੇਡਕਰ। ਕੇਂਦਰੀ ਸੰਵਿਧਾਨ ਕਮੇਟੀ ਦੇ ਚੇਅਰਮੈਨ ਕੌਣ ਸੀ? ਪੰਡਿਤ ਜਵਾਹਰ ਲਾਲ ਨਹਿਰੂ। ਠੀਕ ਹੈ। ਸੂਬਾਈ ਮਤਲਬ ਕੀ ਹੈ, ਰਾਜਾਂ ਦੀ ਸੰਵਿਧਾਨਿਕ ਕਮੇਟੀ ਬਣਾਈ ਗਈ, ਇਹਦੇ ਚੇਅਰਮੈਨ ਬਣੇ ਵੱਲਭ ਭਾਈ ਪਟੇਲ। ਮੌਲਿਕ ਅਧਿਕਾਰਾਂ ਤੇ ਘੱਟ ਗਿਣਤੀਆਂ ਲਈ ਕਮੇਟੀ ਬਣਾਈ ਗਈ, ਇਹਦੇ ਚੇਅਰਮੈਨ ਵੱਲਭ ਭਾਈ ਪਟੇਲ ਬਣਾਏ ਗਏ। ਨਿਯਮ ਅਤੇ ਸੰਚਾਲਨ ਕਮੇਟੀ ਬਣਾਈ ਗਈ, ਇਹਦੇ ਚੇਅਰਮੈਨ ਨੇ ਰਜਿੰਦਰ ਪ੍ਰਸਾਦ। ਫਿਰ ਅੱਗੇ ਝੰਡਾ ਕਮੇਟੀ ਬਣਾਈ ਗਈ, ਇਹਦੇ ਚੇਅਰਮੈਨ ਬਣੇ ਡਾਕਟਰ ਰਜਿੰਦਰ ਪ੍ਰਸਾਦ। ਬਹੁਤ ਸਾਰੇ ਸਟੂਡੈਂਟ ਝੰਡਾ ਕਮੇਟੀ ਦੇ ਚੇਅਰਮੈਨ ਜੇ ਕੇ ਕਿਰਪਲਾਨੀ ਨੂੰ ਮੰਨਦੇ ਆ, ਪਰ ਡਾਕਟਰ ਰਜਿੰਦਰ ਪ੍ਰਸਾਦ ਦੀ ਆਪਸ਼ਨ ਆਈ ਹੋਈ ਆ ਪੇਪਰ ਦੇ ਵਿੱਚ, ਬੋਰਡ ਵੱਲੋਂ ਰਾਈਟ ਕੀਤੀ ਗਈ ਆ। ਚੈੱਕ ਕੀਤਾ ਸੀ ਮੈਂ ਆਪਣੀ ਕੋਲੋਂ ਸਰਚ ਵਗੈਰਾ ਕਰਕੇ, ਫਿਰ ਹੀ ਤੁਹਾਨੂੰ ਕਰਵਾ ਰਹੀ ਹਾਂ ਕਿ ਝੰਡਾ ਕਮੇਟੀ ਦੇ ਚੇਅਰਮੈਨ ਡਾਕਟਰ ਰਜਿੰਦਰ ਪ੍ਰਸਾਦ ਸੀ। ਨੈਕਸਟ ਹੈ, ਸੰਵਿਧਾਨ ਸਭਾ ਦਾ ਚੁਣਿਆ ਗਿਆ ਸਥਾਈ ਪ੍ਰਧਾਨ ਕੌਣ ਸੀ? ਇਹ ਤੁਹਾਨੂੰ ਆਲਰੇਡੀ ਪਤਾ ਵਾ, ਐਜ਼ ਅ ਟੈਸਟ ਤੁਸੀਂ ਆਨਸਰ ਦੇ ਸਕਦੇ ਹੋ। ਸੰਵਿਧਾਨ ਸਭਾ ਦਾ ਚੁਣਿਆ ਗਿਆ ਸਥਾਈ ਪ੍ਰਧਾਨ ਸੀ ਜੀ ਡਾਕਟਰ ਰਜਿੰਦਰ ਪ੍ਰਸਾਦ, ਜਿਹੜੇ ਕਿ ਸਾਡੇ ਭਾਰਤ ਦੇ ਪਹਿਲੇ ਰਾਸ਼ਟਰਪਤੀ ਬਣੇ ਸੀ। Option C is the right answer. ਠੀਕ ਹੈ। ਹਾਂਜੀ, ਨੈਕਸਟ ਹੈ, ਭਾਰਤ ਲਈ ਸੰਵਿਧਾਨ ਦਾ ਖਰੜਾ ਤਿਆਰ ਕਰਨ ਲਈ ਹੇਠ ਲਿਖਿਆਂ ਵਿੱਚੋਂ ਕਿਸ ਨੇ ਸਭ ਤੋਂ ਪਹਿਲਾਂ ਸੰਵਿਧਾਨ ਸਭਾ ਦਾ ਵਿਚਾਰ ਪੇਸ਼ ਕੀਤਾ ਸੀ? ਹਾਂਜੀ, ਸਭ ਤੋਂ ਪਹਿਲਾਂ ਭਾਰਤ ਦੇ ਸੰਵਿਧਾਨ ਲਈ ਸੰਵਿਧਾਨ ਸਭਾ ਦਾ ਵਿਚਾਰ ਪੇਸ਼ ਕੀਤਾ ਸੀ ਸਵਰਾਜ ਪਾਰਟੀ ਨੇ। ਕਦੋਂ ਕੀਤਾ ਸੀ? ਉੱਨੀ ਸੌ ਚੌਂਤੀ ਦੇ ਵਿੱਚ। Option A is the right answer. Next ਹੈ, ਇਹਨਾਂ ਵਿਅਕਤੀਆਂ ਵਿੱਚੋਂ ਕੌਣ ਕੈਬਨਿਟ ਮਿਸ਼ਨ ਦਾ ਮੰਤਰੀ ਨਹੀਂ ਸੀ? ਕੈਬਨਿਟ ਮਿਸ਼ਨ ਦੇ ਤਿੰਨ ਮੰਤਰੀ ਸੀਗੇ। ਕੌਣ ਸੀ? ਪੈਥਿਕ ਲਾਰੈਂਸ, ਸਟੇਫੋਰਡ ਕ੍ਰਿਪਸ, ਏ ਬੀ ਅਲੈਗਜ਼ੈਂਡਰ ਤੇ ਕੌਣ ਨਹੀਂ ਸੀਗਾ? William Wood. Option A is the right answer. ਠੀਕ ਹੈ, ਕੈਬਨਿਟ ਮਿਸ਼ਨ ਦਾ ਮੈਂਬਰ ਨਹੀਂ ਸੀ ਇਹ। ਨੈਕਸਟ ਹੈ ਜੀ, ਸੰਵਿਧਾਨ ਦੀ ਡਰਾਫਟ ਕਮੇਟੀ ਦੇ ਸਾਹਮਣੇ ਪ੍ਰਸਤਾਵਨਾ ਕਿਸ ਨੇ ਪੇਸ਼ ਕੀਤੀ ਸੀ? ਹਾਂਜੀ, ਸੰਵਿਧਾਨ ਦੀ ਡਰਾਫਟ ਕਮੇਟੀ ਦੇ ਸਾਹਮਣੇ ਪ੍ਰਸਤਾਵਨਾ ਪੇਸ਼ ਕੀਤੀ ਸੀ ਪੰਡਿਤ ਜਵਾਹਰ ਲਾਲ ਨਹਿਰੂ ਨੇ। Option D is the right answer. ਦੇਖੋ, ਡਰਾਫਟ ਕਮੇਟੀ ਦੇ ਵਿੱਚ ਤੀਸਰੀ ਕਮੇਟੀ ਸੀਗੀ। ਤੀਸਰੀ ਕਮੇਟੀ ਕਦੋਂ ਹੋਈ ਸੀਗੀ? ਸੌਰੀ, ਤੀਸਰੀ ਬੈਠਕ ਸੀਗੀ ਤੇਰਾਂ ਦਸੰਬਰ ਉੱਨੀ ਸੌ ਛਿਆਲੀ ਨੂੰ ਹੋਈ ਸੀ, ਠੀਕ ਹੈ। ਡਰਾਫਟ ਕਮੇਟੀ ਦੀ ਜੇਕਰ ਗੱਲ ਕਰੀਏ ਤਾਂ ਤੇਰਾਂ ਦਸੰਬਰ ਉੱਨੀ ਸੌ ਛਿਆਲੀ ਨੂੰ ਪੰਡਿਤ ਜਵਾਹਰ ਲਾਲ ਨਹਿਰੂ ਨੇ ਡਰਾਫਟ ਕਮੇਟੀ ਦੇ ਸਾਹਮਣੇ ਪ੍ਰਸਤਾਵਨਾ ਵਿਚਾਰ ਪੇਸ਼ ਕੀਤਾ ਸੀਗਾ ਤੇ ਬਾਈ ਜਨਵਰੀ ਉੱਨੀ ਸੌ ਸੰਤਾਲੀ ਨੂੰ ਸੰਵਿਧਾਨ ਸਭਾ ਵਿੱਚ ਇਸ ਨੂੰ ਪਾਸ ਕੀਤਾ ਗਿਆ। ਕਦੋਂ ਕੀਤਾ? ਬਾਈ ਜਨਵਰੀ ਉੱਨੀ ਸੌ ਸੰਤਾਲੀ ਨੂੰ ਪ੍ਰਸਤਾਵਨਾ ਦਾ ਨੂੰ ਸੰਵਿਧਾਨ ਦੇ ਵਿੱਚ ਪਾਸ ਕਰ ਦਿੱਤਾ ਗਿਆ। ਨੈਕਸਟ ਹੈ, ਭਾਰਤ ਦੇ ਸੰਵਿਧਾਨ ਦਾ ਨਿਰਮਾਤਾ ਕਿਸ ਨੂੰ ਮੰਨਿਆ ਜਾਂਦਾ ਹੈ? ਹਾਂਜੀ, ਭਾਰਤ ਦੇ ਸੰਵਿਧਾਨ ਦਾ ਨਿਰਮਾਤਾ ਕਿਸ ਨੂੰ ਮੰਨਿਆ ਜਾਂਦਾ? ਭਾਰਤੀ ਸੰਵਿਧਾਨ ਦਾ ਜਨਕ ਡਾਕਟਰ ਭੀਮ ਰਾਓ ਅੰਬੇਡਕਰ ਨੂੰ। Option B is the right answer, ਕਿਉਂਕਿ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਜਦੋਂ ਸੰਵਿਧਾਨ ਸਭਾ ਦੁਆਰਾ ਜਿਸ ਸੰਵਿਧਾਨ ਨੂੰ ਅਪਣਾਇਆ ਗਿਆ ਸੀ, ਉਸ ਨੂੰ ਉਸ ਜਿਹੜਾ ਰੂਪ ਆ, ਉਹ ਸਵਰੂਪ ਆ ਜਿਹੜਾ ਸੰਵਿਧਾਨ ਦਾ, ਜਿਹੜੀ ਬੁੱਕ ਸੀਗੀ, ਠੀਕ ਹੈ, ਉਸ ਨੂੰ ਬੀ ਆਰ ਅੰਬੇਡਕਰ ਦੀ ਪ੍ਰਧਾਨਗੀ ਵਾਲੀ ਕਮੇਟੀ ਨੇ ਤਿਆਰ ਕੀਤਾ ਸੀ। ਇਸ ਲਈ ਇਸ ਭਾਰਤ ਦੇ ਸੰਵਿਧਾਨ ਦਾ ਨਿਰਮਾਤਾ ਬੀ ਆਰ ਅੰਬੇਡਕਰ ਨੂੰ ਮੰਨਿਆ ਜਾਂਦਾ। ਨੈਕਸਟ ਹੈ, ਨਾਲ ਦੀ ਨਾਲ ਬੀ ਆਰ ਅੰਬੇਡਕਰ ਨੂੰ ਸੰਵਿਧਾਨ ਦਾ ਨਿਰਮਾਤਾ ਮੰਨਣ ਦਾ ਕਾਰਨ ਇਹ ਆ ਕਿ ਇਹਨਾਂ ਨੇ ਆਪ, ਮੈਂ ਤੁਹਾਨੂੰ ਦੱਸਿਆ ਕਿ ਤੇਰਾਂ ਕਮੇਟੀਆਂ ਬਣਾਈਆਂ ਗਈਆਂ ਸੀ। ਤੇਰਾਂ ਕਮੇਟੀਆਂ ਦੇ ਵਿੱਚੋਂ ਇੰਪੋਰਟੈਂਟ ਆ ਡਰਾਫਟ ਕਮੇਟੀ। ਕਿਉਂ ਇੰਪੋਰਟੈਂਟ ਆ? ਕਿਉਂਕਿ ਇਹਦੇ ਪ੍ਰਧਾਨ ਸੀਗੇ ਡਾਕਟਰ ਭੀਮ ਰਾਓ ਅੰਬੇਡਕਰ। ਇਹਨਾਂ ਨੇ ਆਪਦੀ, ਇਹਨਾਂ ਨੂੰ ਮਿਲੇ ਸੀਗੇ ਛੇ ਸੱਤ ਮੈਂਬਰ ਉਹਦੇ ਵਿੱਚ, ਕਮੇਟੀ ਦੇ ਸੱਤ ਮੈਂਬਰ ਸੀ ਡਾਕਟਰ ਭੀਮ ਰਾਓ ਅੰਬੇਡਕਰ ਦੇ ਸਣੇ, ਠੀਕ ਹੈ। ਉਹ ਸੱਤ ਮੈਂਬਰ ਇਹਨਾਂ ਨੇ ਆਪਣੀ ਕਮੇਟੀ ਦਾ ਤਾਂ ਧਿਆਨ ਰੱਖਿਆ, ਨਾਲ ਦੀ ਨਾਲ ਬਾਕੀਆਂ ਕਮੇਟੀਆਂ ਦਾ ਵੀ ਧਿਆਨ ਰੱਖਿਆ ਜਦੋਂ ਸੰਵਿਧਾਨ ਬਣਾ ਰਹੀਆਂ ਸੀ ਕਿ ਕੋਈ ਕਿਤੇ ਕੁਝ ਗਲਤ ਤਾਂ ਨਹੀਂ, ਜਿੱਥੇ ਕੁਝ ਗਲਤ ਲੱਗਦਾ ਸੀ ਉੱਥੇ ਉਹ ਸਹੀ ਕਰਵਾਇਆ, ਠੀਕ ਹੈ। ਜਿਹੜੇ ਐਸੀਆਂ ਨੂੰ ਹੱਕ ਵਗੈਰਾ ਦਵਾਏ, ਉਹ ਇਹਨਾਂ ਨੇ ਦਵਾਇਆ, ਜਿਹੜਾ ਰਾਖਵਾਂਕਰਨ ਮਿਲਿਆ ਵਾ। ਇਸ ਕਰਕੇ ਜ਼ਿਆਦਾਤਰ ਇਹਨਾਂ ਨੂੰ ਭਾਰਤੀ ਸੰਵਿਧਾਨ ਦਾ ਜਨਕ ਇਸੇ ਕਰਕੇ ਬੋਲਿਆ ਜਾਂਦਾ ਵਾ। ਨੈਕਸਟ ਹੈ ਜੀ, ਭਾਰਤੀ ਸੰਵਿਧਾਨ ਸਭਾ ਵਿੱਚ ਕੁੱਲ ਔਰਤਾਂ ਔਰਤ ਮੈਂਬਰਾਂ ਦੀ ਗਿਣਤੀ ਕਿੰਨੀ ਸੀ? ਹਾਂਜੀ, ਭਾਰਤੀ ਸੰਵਿਧਾਨ ਦੇ ਵਿੱਚ ਮਹਿਲਾ ਮੈਂਬਰਾਂ ਦੀ ਗਿਣਤੀ ਸੀ ਪੰਦਰਾਂ। Option D is the right answer. Next ਹੈ, ਅਗਸਤ ਉੱਨੀ ਸੌ ਛਿਆਲੀ ਵਿੱਚ ਬਣੀ ਪਹਿਲੀ ਅੰਤਰਿਮ ਰਾਸ਼ਟਰੀ ਸਰਕਾਰ ਦਾ ਹੇਠ ਲਿਖਿਆਂ ਵਿੱਚੋਂ ਕੌਣ ਮੈਂਬਰ ਨਹੀਂ ਸੀ? ਹਾਂਜੀ, ਅਗਸਤ ਉੱਨੀ ਸੌ ਛਿਆਲੀ ਦੇ ਵਿੱਚ ਜਿਹੜੀ ਪਹਿਲੀ ਅੰਤਰਿਮ ਰਾਸ਼ਟਰੀ ਸਰਕਾਰ ਬਣੀ ਸੀਗੀ, ਹੁਣ ਦੇਖੋ ਧਿਆਨ ਨਾਲ ਸੁਣੋ, ਅੰਤਰਿਮ ਰਾਸ਼ਟਰੀ ਸਰਕਾਰ ਹੈ, ਇਹਦਾ ਮੈਂਬਰ ਕੌਣ ਨਹੀਂ ਸੀ? ਨੈਕਸਟ ਦੇਖੋ, ਸੀ ਰਾਜਗੋਪਾਲਚਾਰੀਆ, ਇਹ ਤਾਂ ਸਾਡੇ ਸਿੱਖਿਆ ਮੰਤਰੀ ਸੀਗੇ, ਠੀਕ ਹੈ। ਫਿਰ ਰਜਿੰਦਰ ਪ੍ਰਸਾਦ, ਇਹ ਖਾਦ ਅਤੇ ਖੇਤੀਬਾੜੀ ਮੰਤਰੀ ਸੀ। ਫਿਰ ਜਗਜੀਵਨ ਰਾਮ, ਇਹ ਵੀ ਮੰਤਰੀ ਸੀਗੇ। ਉਸ ਤੋਂ ਬਾਅਦ ਡਾਕਟਰ ਐਸ ਰਾਧਾ ਕ੍ਰਿਸ਼ਨਨ, ਇਹ ਨਹੀਂ ਸੀਗੇ ਜੀ ਅੰਤਰਿਮ ਰਾਸ਼ਟਰੀ ਸਰਕਾਰ ਦਾ ਹਿੱਸਾ, ਠੀਕ ਹੈ। ਆਪਸ਼ਨ ਸੀ ਇੱਥੇ ਰਾਈਟ ਆਨਸਰ ਹੈ। ਨੈਕਸਟ ਹੈ, ਆਜ਼ਾਦ ਭਾਰਤ ਦੀ ਸੰਵਿਧਾਨ ਦਾ ਪਹਿਲਾ ਪ੍ਰਧਾਨ ਕੌਣ ਸੀ? ਹਾਂਜੀ, ਆਜ਼ਾਦ ਭਾਰਤ ਦੀ ਸੰਵਿਧਾਨ ਸਭਾ ਦਾ, ਆਜ਼ਾਦ ਭਾਰਤ, ਭਾਰਤ ਕਦੋਂ ਆਜ਼ਾਦ ਹੋਇਆ? ਉੱਨੀ ਸੌ ਸੰਤਾਲੀ ਨੂੰ। ਫਿਰ ਉਸ ਤੋਂ ਬਾਅਦ ਸੰਵਿਧਾਨ ਸਭਾ ਦਾ ਪੁਨਰਗਠਨ ਹੋਇਆ। ਉਹ ਪੁਨਰਗਠਨ ਕਦੋਂ ਹੋਇਆ?
ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਨੌਂ ਦਸੰਬਰ ਉੱਨੀ ਸੌ ਸੰਤਾਲੀ ਨੂੰ, ਠੀਕ ਹੈ, ਨੌਂ ਦਸੰਬਰ ਉੱਨੀ ਸੌ ਸੰਤਾਲੀ ਨੂੰ ਹੋਇਆ। ਤਾਂ ਉਸ ਸਮੇਂ ਪ੍ਰਧਾਨ ਕੌਣ ਸੀ? ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਪੱਕੇ ਤੌਰ ਤੇ ਸੰਵਿ ਪ੍ਰਧਾਨ ਬਣਾਏ ਗਏ ਆ ਡਾਕਟਰ ਰਜਿੰਦਰ ਪ੍ਰਸਾਦ। ਤਾਂ ਇਸ ਕਰਕੇ ਆਜ਼ਾਦ ਭਾਰਤ ਤੋਂ ਬਾਅਦ ਵੀ ਜਿਹੜੀ ਕੋਈ ਸੰਵਿਧਾਨ ਸਭਾ ਬਣੀ ਆ, ਉਸ ਦੇ ਚੇਅਰਮੈਨ ਵੀ ਡਾਕਟਰ ਰਜਿੰਦਰ ਪ੍ਰਸਾਦ ਹੀ ਸੀ। ਆਪਸ਼ਨ ਬੀ ਇੱਥੇ ਰਾਈਟ ਆਨਸਰ ਹੈ। ਸੋ ਤੁਹਾਨੂੰ ਜਿਵੇਂ ਮਰਜ਼ੀ ਘੁਮਾ ਫਿਰਾ ਕੇ ਆ ਜੇ, ਬਸ ਤੁਸੀਂ ਧਿਆਨ ਰੱਖਣਾ ਕਿ ਪੱਕੇ ਚੇਅਰਮੈਨ ਸੀ ਇਹਦੇ ਡਾਕਟਰ ਰਜਿੰਦਰ ਪ੍ਰਸਾਦ। ਨੈਕਸਟ ਹੈ, ਸੰਵਿਧਾਨ ਸਭਾ ਦੀ ਸੰਘ ਕਮੇਟੀ ਦਾ ਪ੍ਰਧਾਨ ਕੌਣ ਸੀ? ਹਾਂਜੀ, ਸੰਵਿਧਾਨ ਸਭਾ ਦੀ ਸੰਘ ਕਮੇਟੀ ਦਾ ਸੰਘ ਸੰਵਿਧਾਨ ਕਮੇਟੀ ਦਾ ਪ੍ਰਧਾਨ ਕੌਣ ਸੀ? ਮੈਂ ਤੁਹਾਨੂੰ ਕਮੇਟੀਆਂ ਬਾਰੇ ਦੱਸਿਆ ਜਿਨ੍ਹਾਂ ਬਾਰੇ ਪੇਪਰ 'ਚ ਪੁੱਛਿਆ ਜਾਂਦਾ ਵਾ। ਤਾਂ ਸੰਵਿਧਾਨ ਸਭਾ ਦੀ ਇੱਕ ਕੇਂਦਰੀ ਜਾਂ ਸੰਘ ਸੰਵਿਧਾਨ ਕਮੇਟੀ ਸੀ, ਜਿਸ ਦਾ ਪ੍ਰਧਾਨ ਸੀ ਜਵਾਹਰ ਲਾਲ ਨਹਿਰੂ ਜੀ। Option C is the right answer. Next ਹੈ, ਭਾਰਤੀ ਸੰਵਿਧਾਨ ਸਭਾ ਦੀ ਸਥਾਪਨਾ ਕਦੋਂ ਹੋਈ? ਹਾਂਜੀ, ਭਾਰਤੀ ਸੰਵਿਧਾਨ ਸਭਾ ਦੀ ਸਥਾਪਨਾ ਸਥਾਪਨਾ ਉਦਣ ਹੀ ਹੋਈ ਹੋਊਗੀ ਜਿੱਦਣ ਪਹਿਲੀ ਮੀਟਿੰਗ ਹੋਈ ਆ, ਤਾਂ ਨੌਂ ਦਸੰਬਰ ਉੱਨੀ ਸੌ ਛਿਆਲੀ ਨੂੰ, ਠੀਕ ਹੈ। ਤਾਂ ਰਾਈਟ ਆਨਸਰ ਕੀ ਹੋਵੇਗਾ? ਨੌਂ ਦਸੰਬਰ ਉੱਨੀ ਸੌ ਛਿਆਲੀ, ਆਪਸ਼ਨ ਬੀ ਇੱਥੇ ਰਾਈਟ ਆਨਸਰ ਹੈ। ਨੈਕਸਟ ਹੈ, ਸੰਵਿਧਾਨ ਦੀ ਝੰਡਾ ਕਮੇਟੀ ਦੇ ਚੇਅਰਮੈਨ ਕੌਣ ਸਨ? Doctor Rajendra Prasad. Option number B ਇੱਥੇ ਰਾਈਟ ਆਨਸਰ ਹੈ। ਨੈਕਸਟ ਹੈ, ਭਾਰਤੀ ਸੰਵਿਧਾਨ ਬਣਾਉਣ ਲਈ ਭਾਰਤੀ ਸੰਵਿਧਾਨ ਸਭਾ ਦੇ ਕਿੰਨੇ ਸੈਸ਼ਨ ਹੋਏ? ਹਾਂਜੀ, ਭਾਰਤੀ ਸੰਵਿਧਾਨ ਨੂੰ ਤਿਆਰ ਕਰਨ ਦੇ ਲਈ, ਬਣਾਉਣ ਦੇ ਲਈ ਭਾਰਤੀ ਸੰਵਿਧਾਨ ਸਭਾ ਦੇ ਸੈਸ਼ਨ ਹੋਏ ਸੀ ਬਾਰਾਂ। Option C is the right answer. Next ਹੈ, ਸੰਵਿਧਾਨ ਸਭਾ ਦੇ ਮੈਂਬਰ ਕੌਣ ਸਨ ਜਿਨ੍ਹਾਂ ਦੁਆਰਾ ਭਾਰਤ ਦਾ ਸੰਵਿਧਾਨ ਲਾਗੂ ਕੀਤਾ ਗਿਆ ਸੀ? ਤਾਂ ਸੰਵਿਧਾਨ ਸਭਾ ਦੇ ਮੈਂਬਰ ਸੀਗੇ ਜੀ ਵੱਖ-ਵੱਖ ਸੂਬਿਆਂ ਦੀਆਂ ਵਿਧਾਨ ਸਭਾ ਦੁਆਰਾ ਨਾਮਜ਼ਦ ਮੈਂਬਰ, ਠੀਕ ਹੈ, ਜਿਨ੍ਹਾਂ ਦੁਆਰਾ ਸੰਵਿਧਾਨ ਤਿਆਰ ਕੀਤਾ ਗਿਆ ਸੀ। Option C is the right answer. Next ਹੈ, ਭਾਰਤ ਨੂੰ ਸੰਵਿਧਾਨ ਦੇਣ ਦਾ ਪ੍ਰਸਤਾਵ ਸੰਵਿਧਾਨ ਸਭਾ ਦੁਆਰਾ ਪੇਸ਼ ਕੀਤਾ ਗਿਆ। ਹਾਂਜੀ, ਭਾਰਤ ਨੂੰ ਸੰਵਿਧਾਨ ਦੇਣ ਦਾ ਪ੍ਰਸਤਾਵ ਸੰਵਿਧਾਨ ਸਭਾ ਦੁਆਰਾ ਬਾਈ ਜਨਵਰੀ ਉੱਨੀ ਸੌ ਸੰਤਾਲੀ ਨੂੰ ਪੇਸ਼ ਕੀਤਾ ਗਿਆ। Option B is the right answer. ਇਹ ਤੇਰਾਂ ਦਸੰਬਰ ਉੱਨੀ ਸੌ ਛਿਆਲੀ ਦੁਆਰਾ ਜਵਾਹਰ ਲਾਲ ਨਹਿਰੂ ਦੁਆਰਾ ਪੇਸ਼ ਕੀਤਾ ਗਿਆ ਸੀ, ਪਰ ਇੱਥੇ ਪਾਸ ਦੀ ਗੱਲ ਲਿਖੀ ਆ, ਠੀਕ ਹੈ। ਪ੍ਰਸਤੁਤ ਕਦੋਂ ਕੀਤਾ ਗਿਆ? ਬਾਈ ਜਨਵਰੀ ਉੱਨੀ ਸੌ ਸੰਤਾਲੀ ਨੂੰ ਤਾਂ ਪੇਸ਼ ਪਾਸ ਹੋਇਆ, ਪੇਸ਼ ਕਦੋਂ ਕੀਤਾ ਗਿਆ, ਯਾਨੀ ਕਿ ਪ੍ਰਸਤੁਤ ਕਦੋਂ ਕੀਤਾ ਗਿਆ, ਸਾਹਮਣੇ ਕਦੋਂ ਰੱਖਿਆ ਗਿਆ? ਤਾਂ ਇਹ ਰੱਖਿਆ ਗਿਆ ਸੀ, ਪੇਸ਼ ਕੀਤਾ ਗਿਆ ਸੀ ਤੇਰਾਂ ਦਸੰਬਰ ਉੱਨੀ ਸੌ ਛਿਆਲੀ ਨੂੰ ਤੀਜੀ ਬੈਠਕ ਦੇ ਵਿੱਚ। ਨੈਕਸਟ ਹੈ, ਭਾਰਤੀ ਸੰਵਿਧਾਨ ਸਭਾ ਦੇ ਪਹਿਲੇ ਦਿਨ ਦੇ ਸੈਸ਼ਨ ਦੀ ਪ੍ਰਧਾਨਗੀ ਕਿਸ ਨੇ ਕੀਤੀ? ਪਹਿਲੇ ਦਿਨ ਪਹਿਲੇ ਦਿਨ ਅਸਥਾਈ ਪ੍ਰਧਾਨ ਬਣੇ ਸੀ doctor Sachidanand Sinha. Option D is the right answer. Next ਹੈ, ਭਾਰਤ ਦਾ ਸੰਵਿਧਾਨ ਕਦੋਂ ਲਾਗੂ ਹੋਇਆ? ਹਾਂਜੀ, ਕਦੋਂ ਲਾਗੂ ਹੋਇਆ ਭਾਰਤ ਦਾ ਸੰਵਿਧਾਨ, ਇਹ ਮੈਂ ਤੁਹਾਨੂੰ ਪਹਿਲਾਂ ਵੀ ਕਰਵਾ ਚੁੱਕੀ ਹਾਂ। As a test comment box ਦੇ ਵਿੱਚ ਆਨਸਰ ਲਿਖ ਦਿਓ। ਨੈਕਸਟ ਹੈ, ਉੱਨੀ ਸੌ ਛਿਆਲੀ ਵਿੱਚ ਬਣੀ ਅੰਤਰਿਮ ਸਰਕਾਰ ਵਿੱਚ ਕਾਰਜਕਾਰੀ ਕੌਂਸਲ ਦੇ ਉਪ ਚੇਅਰਮੈਨ ਕੌਣ ਸਨ? ਹਾਂਜੀ, ਉੱਨੀ ਸੌ ਛਿਆਲੀ ਵਿੱਚ ਜਿਹੜੀ ਅੰਤਰਿਮ ਸਰਕਾਰ ਬਣੀ ਸੀ, ਉਹਦੇ ਵਿੱਚ ਕਾਰਜਕਾਰੀ ਪ੍ਰੀਸ਼ਦ ਦੇ ਉਪ ਚੇਅਰਮੈਨ ਸਨ ਪੰਡਿਤ ਜਵਾਹਰ ਲਾਲ ਨਹਿਰੂ। Option number A is the right answer. ਚੌਵੀ ਅਗਸਤ, ਇੱਥੇ ਧਿਆਨ ਦਿਓ, ਚੌਵੀ ਅਗਸਤ ਉੱਨੀ ਸੌ ਛਿਆਲੀ ਨੂੰ ਅੰਤਰਿਮ ਸਰਕਾਰ ਦੀ ਘੋਸ਼ਣਾ ਕੀਤੀ ਗਈ ਸੀ, ਜਿਸ ਵਿੱਚ ਜਵਾਹਰ ਲਾਲ ਨਹਿਰੂ ਨੂੰ ਕਾਰਜਪਾਲਿਕਾ ਪ੍ਰੀਸ਼ਦ ਦਾ ਉਪ ਚੇਅਰਮੈਨ ਬਣਾਇਆ ਗਿਆ। ਨੈਕਸਟ ਹੈ, ਛੱਬੀ ਜਨਵਰੀ ਨੂੰ ਸੰਵਿਧਾਨ ਲਾਗੂ ਕਰਨ ਦਾ ਫੈਸਲਾ ਕਿਉਂ ਲਿਆ ਗਿਆ? ਇਹ ਮੈਂ ਤੁਹਾਨੂੰ ਪੂਰੀ ਹਿਸਟਰੀ ਦੱਸੀ ਹੈ ਕਿ ਕਿਉਂ ਲਿਆ ਗਿਆ। ਕਾਂਗਰਸ ਨੇ ਉੱਨੀ ਸੌ ਤੀਹ ਵਿੱਚ ਇਸ ਤਾਰੀਖ ਨੂੰ ਸੁਤੰਤਰਤਾ ਦਿਵਸ ਵਜੋਂ ਮਨਾਇਆ ਸੀ, ਇਸ ਕਰਕੇ ਛੱਬੀ ਜਨਵਰੀ ਨੂੰ ਸੰਵਿਧਾਨ ਲਾਗੂ ਕਰਨ ਦਾ ਫੈਸਲਾ ਲਿਆ ਗਿਆ। ਨੈਕਸਟ ਹੈ, ਕੈਬਨਿਟ ਮਿਸ਼ਨ ਯੋਜਨਾ ਦੇ ਤਹਿਤ ਸੰਵਿਧਾਨ ਨਿਰਮਾਤਾ ਕੌਂਸਲ ਵਿੱਚ ਹਰੇਕ ਸੂਬੇ ਨੂੰ ਅਲਾਟ ਕੀਤੇ ਗਏ ਮੈਂਬਰਾਂ ਦੀ ਗਿਣਤੀ ਨਿਰਧਾਰਿਤ ਕੀਤੀ ਗਈ ਆਬਾਦੀ ਦੇ ਅਨੁਪਾਤ ਵਿੱਚ ਇੱਕ ਨੁਮਾਇੰਦਗਾ ਸੀ। ਯਾਨੀ ਕਿ ਇਸ ਦੇ ਵਿੱਚ ਤੁਹਾਨੂੰ ਪੁੱਛਿਆ ਜਾ ਰਿਹਾ ਵਾ ਕਿ ਜਿਹੜੀ ਕੈਬਨਿਟ ਮਿਸ਼ਨ ਯੋਜਨਾ ਦੇ ਤਹਿਤ ਸੰਵਿਧਾਨ ਨਿਰਮਾਤਾ ਕੌਂਸਲ ਵਿੱਚ ਹਰੇਕ ਸੂਬੇ ਨੂੰ ਹਰੇਕ ਸੂਬੇ ਦੇ ਵਿੱਚੋਂ ਮੈਂਬਰ ਚੁਣੇ ਗਏ ਸੀਗੇ ਤੇ ਉਹ ਜਨਸੰਖਿਆ ਦੇ ਆਧਾਰ ਤੇ ਚੁਣੇ ਗਏ ਸੀ, ਪਰ ਉਹਦਾ ਉਹ ਜਨਸੰਖਿਆ ਦਾ ਅਨੁਪਾਤ ਲਿਆ ਕਿਆ ਲਿਆ ਕੀ ਗਿਆ ਸੀ? ਦਸ ਲੱਖ ਲੋਕਾਂ ਪਿੱਛੇ ਇੱਕ ਬੰਦਾ ਚੁਣਿਆ ਗਿਆ ਸੀ। ਆਪਸ਼ਨ ਬੀ ਇੱਥੇ ਰਾਈਟ ਆਨਸਰ ਹੈ। ਨੈਕਸਟ ਹੈ, ਭਾਰਤ ਦੀ ਸੰਵਿਧਾਨ ਨਿਰਮਾਤਾ ਸਭਾ ਦਾ ਪ੍ਰਧਾਨ ਕੌਣ ਸੀ? ਹਾਂਜੀ, ਭਾਰਤ ਦੀ ਸੰਵਿਧਾਨ ਨਿਰਮਾਤਾ ਸਭਾ ਦਾ ਪ੍ਰਧਾਨ ਸੀ ਕੌਣ ਸੀ ਜੀ? ਡਾਕਟਰ ਭੀਮ ਰਾਓ ਅੰਬੇਡਕਰ। ਭਾਰਤ ਦੀ ਸੰਵਿਧਾਨ ਨਿਰਮਾਤਾ ਸਭਾ, ਦੇਖੋ ਧਿਆਨ ਦਿਓ, ਭਾਰਤ ਦੀ ਸੰਵਿਧਾਨ ਨਿਰਮਾਤਾ ਸਭਾ ਕੌਣ ਸੀ? ਡਰਾਫਟ ਕਮੇਟੀ। ਇਹਨੇ ਸੰਵਿਧਾਨ ਦਾ ਖਰੜਾ ਵਾ ਜਿਹੜਾ ਉਹ ਤਿਆਰ ਕੀਤਾ ਸੀ, ਇਸ ਕਰਕੇ ਸੰਵਿਧਾਨ ਨਿਰਮਾਤਾ ਸਭਾ ਬੋਲਿਆ ਗਿਆ। ਤੇ ਇਹਦੇ ਪ੍ਰਧਾਨ ਕੌਣ ਸੀ? ਡਾਕਟਰ ਭੀਮ ਰਾਓ ਅੰਬੇਡਕਰ। ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਕਲਾਸ ਖਤਮ ਹੁੰਦੀ ਹੈ। ਤੇ ਕਲਾਸ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਅੱਜ ਦੀ ਇਹ ਕਲਾਸ ਵਧੀਆ ਲੱਗੀ ਹੋਵੇ ਤਾਂ ਪਲੀਜ਼ ਕਲਾਸ ਨੂੰ ਜਿੰਨਾ ਹੋ ਸਕੇ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.